ਅਠੱਤੀ ਹਜ਼ਾਰ ਰੁਪਈਆ। ਇਹ ਯੂ ਐਸ ਏ ਬ੍ਰਾਂਡ the cycle ਆ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਮਰੀਡਾ ਦਾ cycle, ਸੱਤ ਤਿੰਨ ਗੇਅਰ ਦਿੱਤੇ ਹੋਏ ਆ, ਇਹ ਅਠਾਈ ਹਜ਼ਾਰ ਦੀ ਰੇਂਜ 'ਚ ਦੇ ਦਾਂਗੇ। ਜਿਨ੍ਹਾਂ ਦੀ ਹਾਈਟ ਛੋਟੀ ਹੁੰਦੀ ਆ ਉਹਨਾਂ ਲਈ ਸੀਗਾ ਇਹ, ਆਪਾਂ ਨੂੰ ਅਠਾਈ ਹਜ਼ਾਰ ਦੀ ਰੇਂਜ 'ਚ, ਸਾਢੇ ਅਠਾਈ 'ਚ। ਤੇ ਇਹ ਆਪਾਂ ਨਵਾਂ cycle ਸਾਢੇ ਦਸ ਹਜ਼ਾਰ ਦਾ ਸੇਲ ਕਰਦੇ ਆ, ਇੱਕੀ ਹਜ਼ਾਰ ਰੁਪਈਏ ਦੇ ਰੇਟ ਦੇ ਵਿੱਚ ਆਪਾਂ ਇਹ ਦੇ ਦਾਂਗੇ। ਮਿਲਦੇ ਬਾਈ ਬਹੁਤ ਔਖੇ ਆ, ਜਿਹਦੇ ਕੋਲ ਹੈਗਾ ਉਹ ਛੇਤੀ ਸੇਲ ਨਹੀਂ ਕਰਦਾ। ਸਾਢੇ ਸਤਾਈ ਵੀਲ ਦੇ ਵਿੱਚ ਆ ਤੇ ਰੇਟ ਇਹਦਾ ਰਹੂਗਾ ਸਾਢੇ ਉੱਨੀ ਹਜ਼ਾਰ ਰੁਪਈਆ। ਤੇ ਇਸ ਤੋਂ ਬਾਅਦ ਆਪਣੇ ਕੋਲ ਮਾਡਲ ਆ ਗਿਆ ਬਿਟਵਿਨ ਦਾ ਪੰਜ ਸੌ ਸੱਠ, ਇਹਦੀ ਕੀਮਤ ਰਹੂਗੀ ਪੈਂਤੀ ਹਜ਼ਾਰ ਰੁਪਈਆ। ਆਪਣੇ ਕੋਲ ਸਿੰਗਲ ਸਪੀਡ ਦੇ ਵਿੱਚ ਵਿਦਆਊਟ ਗੇਅਰ ਤੋਂ, ਤੇ cycle ਆਪਣਾ ਇਹ ਸਾਢੇ ਦਸ ਹਜ਼ਾਰ ਦਾ ਸੇਲ ਹੁੰਦਾ ਵੀ ਆਪਣਾ। ਇਸ ਤੋਂ ਬਾਅਦ ਆਪਣੇ ਕੋਲ ਸਨਕ੍ਰੋਸ ਦਾ ਇੱਕ ਨਵਾਂ ਮਾਡਲ ਆ ਗਿਆ, ਇਹ ਕੀਮਤ ਉਹੀ ਸਾਢੇ ਦਸ।
ਵੀਡੀਓ ਨਾਲ ਜੁੜੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਜੀ ਅਕਾਲ ਓਲਡ ਸਾਈਕਲ, ਪਿੰਡ ਮਾਣਕੀ, ਜ਼ਿਲ੍ਹਾ ਮਲੇਰਕੋਟਲਾ। ਆਪਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਤੁਹਾਨੂੰ ਸਾਈਕਲਾਂ ਬਾਰੇ ਜਾਣਕਾਰੀ ਦਿੱਤੀ ਸੀ ਤੇ ਤੁਸੀਂ ਉਸ ਵੀਡੀਓ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ, ਬੜਾ ਵਧੀਆ ਰਿਸਪੌਂਸ ਆਇਆ ਉਸ ਵੀਡੀਓ ਤੇ। ਤੇ ਉਹ ਵੀਡੀਓ ਥੱਲੇ ਕਮੈਂਟ ਆਏ ਸੀ ਕਈ ਮਿੱਤਰ ਬੇਲੀਆਂ ਦੇ, ਤੁਸੀਂ ਸਾਈਕਲਾਂ ਬਾਰੇ ਜਾਣਕਾਰੀ ਦਿੱਤੀ ਹੈ ਬਹੁਤ ਵਧੀਆ, ਸਾਨੂੰ ਇਹਨਾਂ ਦੇ ਰੇਟ ਬਾਰੇ ਵੀ ਦੱਸੋ ਵੀ ਅਸੀਂ cycle ਲੈਣਾ ਚਾਹੁੰਦੇ ਹਾਂ।
ਤੇ
ਸੋ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਤੁਹਾਨੂੰ ਨਵੇਂ ਅਤੇ ਪੁਰਾਣੇ ਸਾਰੇ ਤਰ੍ਹਾਂ ਦੇ ਜਿਹੜੇ cycle ਨੇ ਬਾਈ ਬਲਜੀਤ ਸਿੰਘ ਕੋਲ, ਉਹਨਾਂ ਦੇ ਰੇਟ ਬਾਰੇ ਪੂਰੀ ਜਾਣਕਾਰੀ ਦਿਆਂਗੇ। ਆਪਾਂ ਕਰਦੇ ਹਾਂ ਬਾਈ ਬਲਜੀਤ ਨਾਲ ਗੱਲ ਤੇ ਰੇਟ ਬਾਰੇ ਇਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸਵੇ ਸੇਵਾ ਦਾ ਦੁਬਾਰੇ ਫੇਰ ਮੌਕਾ ਦਿੱਤਾ। ਤੇ ਅੱਜ ਆਪਾਂ ਸਾਰੇ ਸੱਜਣ ਮਿੱਤਰਾਂ ਨੂੰ, ਜਿਵੇਂ ਕਿ ਆਪਾਂ ਪਹਿਲੀ ਵੀਡੀਓ ਬਣਾਈ ਸੀ ਉਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਸੀਗੀ ਵੀ cycle ਕਿੱਦਾਂ ਦੇ ਨੇ, ਵੀ ਕਿਹੜੇ ਗੇਅਰ ਨੇ, ਕਿਵੇਂ ਆ, ਸਾਰਾ ਕੁਛ ਉਹ ਦੱਸਿਆ ਸੀ। ਤੇ ਅੱਜ ਇੱਕ ਚਲੋ ਕਮੈਂਟਾਂ ਦੇ ਕਰਕੇ ਵੀ ਹਾਂ ਕਮੈਂਟ ਸੱਜਣ ਮਿੱਤਰਾਂ ਦੇ ਆਏ ਆ ਵੀਡੀਓ ਤੇ, ਤੇ ਆਪਾਂ ਉਹਦੇ ਅਕੋਰਡਿੰਗ ਅੱਜ ਨਾ ਇਹਨਾਂ ਦੇ ਮੰਨ ਲਓ ਹੁਣ ਸਾਰਾ ਰੇਟ ਦੱਸ ਰਹੇ ਆ ਸਾਈਕਲਾਂ ਦੇ ਵੀ ਰੇਟ ਕੀ ਕੀ, ਇਕੱਲੇ ਇਕੱਲੇ ਦਾ ਕੀ ਕੀ ਪ੍ਰਾਈਜ਼ ਆ। ਤੇ ਉਹ ਪ੍ਰਾਈਜ਼ ਦੇ ਵਿੱਚ ਐਵੇਂ ਨਹੀਂ ਹੋਊਗਾ ਵੀ ਆਪਾਂ ਉਹ ਫਿਕਸ ਹੀ ਕਰਾਂਗੇ, ਜਦੋਂ ਸੱਜਣ ਮਿੱਤਰ ਵੀਡੀਓ ਦੇਖ ਕੇ ਆਉਣਗੇ ਤਾਂ ਉਹ ਮਾਣ ਤਾਣ ਜ਼ਰੂਰ ਕਰਾਂਗੇ ਆਪਾਂ, ਜੇ ਜਿੰਨਾ ਆਪਾਂ ਤੋਂ ਹੋ ਸਕਿਆ। ਤੇ ਠੀਕ ਆ ਜੀ, ਆਜੋ ਮਿਲਦੇ ਆ ਅੱਗੇ, ਆਪਾਂ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਚੈੱਕ ਰੇਟ ਇਕੱਲੇ ਇਕੱਲੇ cycle ਦਾ।
ਤੇ ਜਿਵੇਂ ਆ ਕੈਨਨ
ਡੇਲ ਦਾ ਆਪਾਂ cycle ਉਦਣ ਦਿਖਾਇਆ ਸੀਗਾ ਜੀ, ਤੇ ਇਹਦਾ ਰੇਟ ਆਪਾਂ ਰੱਖਿਆ ਹੋਇਆ ਅਠੱਤੀ ਹਜ਼ਾਰ ਰੁਪਈਆ, ਕਿਉਂਕਿ ਨਵੇਂ ਪ੍ਰਾਈਜ਼ ਇਹਨਾਂ ਦੇ ਮਹਿੰਗੇ ਆ, ਕਿਉਂਕਿ ਤੁਹਾਨੂੰ ਪਤਾ ਹੀ ਇਹ ਯੂ ਐਸ ਏ ਬ੍ਰਾਂਡ the cycle ਆ। ਤੇ ਪਿੱਛੇ ਇਹਦੇ ਹੈਗੇ ਗਿਆਰਾਂ ਗੇਅਰ ਤੇ ਮੂਹਰੇ ਹੈਗਾ ਸਿੰਗਲ ਸਪੀਡ। ਇਹ ਕੈਨੋਨਡੇਲ ਦਾ cycle ਆ ਤੇ ਹਾਈਡ੍ਰੋਲਿਕ ਇਹਦੀਆਂ ਬ੍ਰੇਕਾਂ, ਸਸਪੈਂਸ਼ਨ ਸ਼ੌਕਰ ਲੌਕਆਊਟ ਆ ਗਿਆ ਤੇ ਉਨੱਤੀ ਇੰਚ ਇਹਦਾ ਵੀਲ ਸਾਈਜ਼ ਆ ਗਿਆ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਮਰੀਡਾ ਦਾ cycle, ਬਿਗ ਸੱਤ ਸੌ ਵੀਹ ਮਾਡਲ ਆ ਇਹ। ਇਹਦੇ ਪਿੱਛੇ ਆ ਗਏ ਅੱਠ ਗੇਅਰ ਤੇ ਇਹਦੇ ਡਰੇਲਰ ਲੱਗਿਆ ਹੋਇਆ ਸੀਰਾ ਦਾ ਤੇ ਮੂਹਰੇ ਇਹਦੇ ਆ ਗਏ ਤਿੰਨ ਗੇਅਰ। ਤੇ ਇਹ ਆਪਾਂ cycle ਉਦਣ ਤੁਹਾਨੂੰ ਦਿਖਾਇਆ ਸੀ, ਇਹਦੇ ਸ਼ੌਕਰ ਲੌਕ ਇਨ ਆਊਟ ਆ ਗਿਆ, ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਗਿਆ ਤੇ ਇਹ ਆਪਾਂ ਨੂੰ ਪ੍ਰੋਪਰ ਪੈ ਜਾਣਾਗਾ ਸਾਢੇ ਅਠਾਈ ਹਜ਼ਾਰ ਦੇ ਵਿੱਚ ਪੈ ਜਾਣਾ ਇਹ ਆਪਾਂ ਨੂੰ cycle. ਤੇ ਉਸ ਤੋਂ ਬਾਅਦ ਆਪਣੇ ਕੋਲ ਫਾਇਰਫੌਕਸ ਦਾ ਸੀਗਾ ਇਹ ਕਰੀਡ ਮਾਡਲ, ਇਹ ਉਨੱਤੀ ਇੰਚੀ ਵੀਲ ਸਾਈਜ਼ ਆ ਤੇ ਸੱਤ ਤਿੰਨ ਗੇਅਰ ਦੇ ਵਿੱਚ ਆ। ਇਹਨਾਂ ਦੇ ਆਪਦਾ ਹੀ ਸ਼ਿਫਟਰ ਆਉਂਦਾ ਮਾਈਕਰੋ ਸ਼ਿਫਟ ਦਾ। ਤੇ ਇਹ ਨਵਾਂ cycle ਆਪਾਂ ਤੁਹਾਨੂੰ ਦੇ ਦਾਂਗੇ ਸਾਢੇ ਸਤਾਰਾਂ ਹਜ਼ਾਰ ਦਾ।
ਇਹ ਬਿਲਕੁਲ ਬ੍ਰਾਂਡ ਨਿਊ ਹੈ।
ਬ੍ਰਾਂਡ ਨਿਊ ਸਾਈਕਲ ਆ ਇਹ, ਸਾਢੇ ਸਤਾਰਾਂ ਹਜ਼ਾਰ ਦਾ ਸਾਈਕਲ ਦੇ ਦਾਂਗੇ ਜੀ ਤੁਹਾਨੂੰ ਇਹ। ਜਿਨ੍ਹਾਂ ਨੇ ਸਟਾਰਟਿੰਗ ਕਰਨੀ ਆ ਉਹਨਾਂ ਲਈ ਬਹੁਤ ਬੈਟਰ ਵਧੀਆ ਸਾਈਕਲ ਆ ਇਹ, ਜਿਹੜੇ ਬਾਈ ਸਟਾਰਟਿੰਗ ਕਰਨਾ ਚਾਹੁੰਦੇ ਆ। ਤੇ ਇਹ ਆ ਗਿਆ ਆਪਣੇ ਕੋਲ ਸਕਾਟ ਦਾ ਸਾਈਕਲ ਨੌ ਸੌ ਅੱਸੀ ਮਾਡਲ, ਤੇ ਇਹਦੇ ਵਿੱਚ ਕੀ ਆ, ਸੱਤ ਤਿੰਨ ਗੇਅਰ ਦਿੱਤੇ ਹੋਏ ਆ ਤੇ ਮਗਰਲੀ ਜਿਹੜੀ ਵੱਡੀ ਗਰਾਰੀ ਇਹਦੀ ਕਾਫੀ ਅੱਠ ਵਾਲੀ ਹੋਈ ਆ, ਮੰਨੋ ਅੱਠ ਵਾਲਾ ਹੀ ਆ ਇਹ ਸਿਸਟਮ, ਟਰਨੀ ਲੱਗਿਆ ਹੋਇਆ। ਸਕਾਟ ਦਾ ਵਧੀਆ ਬ੍ਰਾਂਡ ਸਾਈਕਲ ਆ ਇਹ, ਤਾਈਵਾਨ ਦੀ ਕੰਪਨੀ ਦਾ। ਤੇ ਇਹ ਵਿਦਆਊਟ ਅਸੈਸਰੀ ਆਪਾਂ ਦੇਣਾ, ਜਿਵੇਂ ਕੈਰੀਅਰ ਤੇ ਆਹ ਆਪਣੀ ਜਿਹੜੀ ਆਪਣੀ ਅਸੈਸਰੀ ਲੱਗੀ ਹੋਈ ਹੈ ਇਹ ਤੋਂ ਬਗੈਰ ਦੇਵਾਂਗੇ ਆਪਾਂ ਇਹ। ਇਹ ਆਪਾਂ ਨੂੰ ਪੈ ਜਾਣਾ ਅਠਾਈ ਕੁ ਹਜ਼ਾਰ ਦੀ ਰੇਂਜ 'ਚ ਦੇ ਦਾਂਗੇ ਆਪਾਂ ਸਾਈਕਲ। ਤੇ ਉਸ ਤੋਂ ਬਾਅਦ ਆਪਣੇ ਕੋਲ ਬਰਗਾ ਮਾਊਂਟ ਆ ਗਿਆ ਰਿਵੌਕਸ ਥ੍ਰੀ, ਰਿਵੌਕਸ ਥ੍ਰੀ ਮਾਡਲ ਆ ਇਹ ਬਰਗਾ ਮਾਊਂਟ ਦਾ। ਅੱਜ ਦੀ ਕੀਮਤ ਇਹਦੀ ਬਿਆਲੀ ਪੰਤਾਲੀ ਹਜ਼ਾਰ ਰੁਪਈਆ ਕੀਮਤ ਆ ਨਵੇਂ ਦੀ, ਤੇ ਇਹ ਅੱਠ ਤਿੰਨ ਗੇਅਰ ਦੇ ਵਿੱਚ ਆ। ਹਾਈਡ੍ਰੋਲਿਕ ਇਹਦੀਆਂ ਬ੍ਰੇਕਾਂ ਆ ਗਈਆਂ ਤੇ ਟਰਨੀ ਦਾ ਟੀ ਐਕਸ ਇਹਦਾ ਲੱਗਿਆ ਹੋਇਆ ਡਰਿਲਰ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਇਹਦੀਆਂ ਹਾਈਡ੍ਰੋਲਿਕ ਇਹ ਆਪਾਂ ਦੇ ਦਾਂਗੇ ਸਾਈਕਲ ਤੀਹ ਕੁ ਹਜ਼ਾਰ ਦੀ ਰੇਂਜ ਦੇ ਵਿੱਚ ਆਪਾਂ ਚਲੋ ਸਾਈਕਲ ਦੇ ਦਾਂਗੇ ਇਹ, ਬਾਕੀ ਆਏ ਤੇ ਮਾਣ ਤਾਣ ਕਰ ਦਿਆਂਗੇ।
ਬ੍ਰੇਕਾਂ ਆ ਗਈਆਂ।
ਇਸ ਤੋਂ ਬਾਅਦ ਆਪਣੇ ਕੋਲ ਫਾਇਰਫੌਕਸ ਦਾ ਟੋਰਨਾਡੋ ਮਾਡਲ ਆ ਗਿਆ। ਇਹ ਐਸ ਸਾਈਜ਼ ਦੇ ਵਿੱਚ ਆ, ਜਿਨ੍ਹਾਂ ਦੀ ਹਾਈਟ ਛੋਟੀ ਹੁੰਦੀ ਆ ਉਹਨਾਂ ਲਈ ਸੀਗਾ ਇਹ, ਤੇ ਅੱਠ ਤਿੰਨ ਗੇਅਰ ਦੇ ਵਿੱਚ ਆਉਂਦਾ। ਇਹਦੇ ਵਿੱਚ ਜਿਹੜਾ ਡਰਿਲਰ ਲੱਗਿਆ ਹੋਇਆ ਬਹੁਤ ਸੋਹਣਾ ਸਮੂਥ ਗੇਅਰ ਪੈਂਦੇ ਆ ਤੇ ਬਹੁਤ ਵਧੀਆ ਸਾਈਕਲ ਆ। ਜੇ ਕਿਸੇ ਨੇ ਮੇਰੇ ਵੀਰ ਨੇ ਪਹਾੜਾਂ 'ਤੇ ਲਿਜਾਣਾ, ਲੇਹ ਲਦਾਖ ਜਾਣਾ, Punjab ਦਾ ਟੂਰ ਲਾਉਣਾ, ਬਹੁਤ ਵਧੀਆ ਚੀਜ਼ ਆ। ਸਸਪੈਂਸ਼ਨ ਸ਼ੌਕਰ ਲੌਕ ਇਨ ਆਊਟ ਆ ਗਿਆ, ਸਾਢੇ ਸਤਾਈ ਵੀਲ ਸਾਈਜ਼ ਆ ਤੇ ਇਹਦਾ ਰੇਟ ਆਪਾਂ ਰੱਖਿਆ ਹੋਇਆ ਸਾਰਾ ਇੱਕੀ ਕੁ ਹਜ਼ਾਰ ਰੁਪਈਆ। ਤੇ ਮੇਰੇ ਵੀਰ ਸਾਰੇ ਚੈੱਕ ਕਰ ਸਕਦੇ ਆ ਪ੍ਰਾਈਜ਼, ਫੇਰ ਆਪਣੇ ਕੋਲੇ ਪਹੁੰਚ ਸਕਦੇ ਆ ਚੈੱਕ ਕਰਕੇ। ਤੇ ਜਿਹੜੇ ਆਪਾਂ ਫਾਇਰਫੌਕਸ ਦੇ ਤੁਹਾਨੂੰ ਇਹ ਮਾਡਲ ਦਿਖਾ ਰਹੇ ਆ, ਇਹ ਸਾਰੇ ਨਵੇਂ ਨੇ, ਫਰੈਸ਼ ਮਾਡਲ ਨੇ ਆਪਣੇ ਕੋਲ ਇਹ। ਤੇ ਇਹ ਆ ਗਿਆ ਫਾਇਰ ਸਟ੍ਰੋਮ ਫਾਇਰਫੌਕਸ ਦਾ, ਇਹ ਵੀ ਅੱਠ ਤਿੰਨ ਗੇਅਰ ਦੇ ਵਿੱਚ ਆ। ਜੇ ਕਿਸੇ ਦੀ ਹਾਈਟ ਛੋਟੀ ਆ ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਆ। ਸਾਢੇ ਸਤਾਈ ਵੀਲ ਸਾਈਜ਼ ਆ, Punjab ਦਾ ਟੂਰ ਲਾਉਣਾ ਉਹਨਾਂ ਲਈ ਇਹ ਵਧੀਆ ਸਾਈਕਲ ਆ। ਤੇ ਇਹ ਆ ਗਿਆ ਫਾਇਰਫੌਕਸ ਦਾ ਫਾਇਰ ਸਟ੍ਰੋਮ, ਜਿੱਦਾਂ ਤੁਹਾਨੂੰ ਦੱਸਿਆ ਗਾ। ਤੇ ਉਸ ਤੋਂ ਅੱਗੇ ਸਾਈਕਲ ਆ ਗਿਆ ਆਪਣੇ ਕੋਲੇ ਟਰੈਕ ਦਾ। ਇਹ ਟਰੈਕ ਦਾ ਮਾਡਲ ਹੈਗਾ, ਡਿਊਲ ਸਪੋਰਟਸ ਮਾਡਲ ਆ ਇਹ। ਤੇ ਮੰਨ ਲਓ ਇਹਦੇ ਪਿੱਛੇ ਸੱਤ ਗੇਅਰ ਨੇ, ਜਿਹੜੀ ਇਹਦੀ ਸੱਤਵੀਂ ਲਾਸਟ ਗਰਾਰੀ ਆ ਉਹ ਅੱਠ ਦੀ ਅੱਠ ਦੇ ਟਾਈਪ 'ਚ ਆ, ਉਹ ਵੀ ਅੱਠ ਵਾਂਗੂ ਵੱਡੀ ਗਰਾਰੀ ਆ ਉਹ, ਇਹਨੂੰ ਆਪਾਂ ਅੱਠ ਹੀ ਕਹਿ ਸਕਦੇ ਹਾਂ। ਤੇ ਸੋਹਣੀ ਕੰਡੀਸ਼ਨ ਸਾਫ ਦੇ ਵਿੱਚ ਇਹ, ਪੂਰਾ ਐਲੂਮੀਨੀਅਮ ਦੇ ਵਿੱਚ ਲਾਈਟ weight cycle ਆ ਟਰੈਕ ਦਾ।
ਇਹ ਪੁਰਾਣਾ ਹੈ?
ਇਹ ਸੈਕਿੰਡ ਹੈਂਡ ਆ ਗਿਆ ਜੀ ਆਪਣੇ ਕੋਲੇ।
ਠੀਕ ਹੈ ਜੀ। ਫਾਇਰਫੌਕਸ ਵਾਲੇ ਨਵੇਂ ਨੇ। ਹੈਂ,
ਹਾਂਜੀ ਹਾਂ, ਫਾਇਰਫੌਕਸ ਦੇ ਸਾਰੇ ਨਵੇਂ ਸਾਈਕਲ ਆ ਜੀ।
ਠੀਕ ਹੈ।
ਤੇ ਇਹ ਹਾਈਬ੍ਰਿਡ ਸਾਈਕਲ ਆ ਗਿਆ ਜੀ,
ਅੱਛਾ, ਹਾਈਬ੍ਰਿਡ ਹੈ, ਟਾਇਰ ਪਤਲੇ ਨੇ।
ਹਾਈਬ੍ਰਿਡ ਦੇ ਵਿੱਚ ਪਤਲੇ ਟਾਇਰਾਂ ਦੇ ਵਿੱਚ ਆ ਗਿਆ ਇਹ।
ਤੇ ਕੀ ਰੇਟ ਦਾ ਦੱਸਿਆ?
ਇਹ ਰੇਟ ਇਹਦਾ ਆਪਾਂ ਲੱਗ ਜਾਣਾ ਜੀ ਆਪਾਂ ਨੂੰ ਅਠਾਈ ਕੁ ਹਜ਼ਾਰ ਦੀ ਰੇਂਜ 'ਚ, ਸਾਢੇ ਅਠਾਈ 'ਚ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ। ਮੈਂ ਇਹ ਆ ਗਿਆ ਸਨਕ੍ਰੋਸ ਦਾ ਸਾਈਕਲ। ਤੁਹਾਨੂੰ ਉੱਦਣ ਦੱਸਿਆ ਸੀ ਵੀ ਜਿੰਮ ਵਾਲੇ ਮੁੰਡੇ ਆਪਾਂ ਤੋਂ ਲਿਜਾਂਦੇ ਆ, ਜਿਨ੍ਹਾਂ ਨੇ ਦਸ ਵੀਹ ਕਿਲੋਮੀਟਰ ਚਲਾਉਣਾ, ਸੈਰ ਕਰਨੀ ਆ, ਆਪਦੀ ਸਿਹਤ ਚੰਗੀ ਬਣਾਉਣੀ ਆ, ਉਹਦੇ ਲਈ ਇਹ ਸਾਈਕਲ ਬੈਸਟ ਆ। ਆਪਣਾ ਬਹੁਤ ਸਾਈਕਲ ਸੇਲ ਹੁੰਦਾ ਇਹ, ਵੀਡੀਓ 'ਚ ਦੇਖ ਵੀ ਸਕਦੇ ਹੋ। ਤੇ ਇਹ ਆਪਾਂ ਨਵਾਂ ਸਾਈਕਲ ਸਾਢੇ ਦਸ ਹਜ਼ਾਰ ਦਾ ਸੇਲ ਕਰਦੇ ਹਾਂ।
ਇਹ ਸਿੰਗਲ ਸਪੀਡ ਹੈ?
ਹਾਂਜੀ ਹਾਂ, ਇਹ ਸਿੰਗਲ ਸਪੀਡ ਦੇ ਵਿੱਚ ਆ ਗਿਆ ਵਿਦਆਊਟ ਗੇਅਰ ਜੀ। ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਗਿਆ। ਤੇ ਆਪਾਂ ਤੋਂ ਇਹੀ ਸਾਈਕਲ ਉਨੱਤੀ ਵਿੱਚ ਵੀ ਮਿਲ ਸਕਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ।
ਬ੍ਰੇਕਾਂ ਡਿਸਕ ਨੇ।
ਹਾਂਜੀ, ਇਹਦੀ ਡਿਸਕ ਬ੍ਰੇਕ ਸ਼ੌਕਰ ਵੀ ਹੈ ਜੀ ਇਹਦੇ ਵਿੱਚ, ਤੇ ਬਹੁਤ ਲਾਈਟ weight cycle ਆ ਇਹ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆ ਗਿਆ kanwalshergarh ਦੇ ਪਸੰਦੀਦਾ ਸਾਈਕਲ।
ਇਹ ਕੁਛ ਥੋੜ੍ਹਾ ਜਿਹਾ ਤੁਹਾਨੂੰ ਉੱਦਣ ਵੀ ਦੱਸਿਆ ਸੀ ਅਸੀਂ, ਇਹਨਾਂ ਕੋਲ ਵੀ ਇਹੀ ਸਾਈਕਲ ਆ। ਇਹ ਪੰਜ ਸੌ ਵੀਹ ਬਿਟਵਿਨ ਘੁੱਦਾ ਬਾਈ ਸਟਾਰਟਿੰਗ ਦੇ ਵਿੱਚ ਲੇਹ ਲਦਾਖ ਇਹੀ ਸਾਈਕਲ ਲੈ ਕੇ ਗਏ ਸੀਗੇ, ਦੇਵ ਵੀਰਾ ਵੀ ਇਹੀ ਸਾਈਕਲ ਲੈ ਕੇ ਗਿਆ ਸੀ ਤੇ ਇਹਦੀ ਡਿਮਾਂਡ ਆਪਣੇ ਕੋਲ ਬਹੁਤ ਰਹਿੰਦੀ ਆ। ਇਹ ਪਿੱਛੇ ਇਹਦੇ ਆ ਗਏ ਅੱਠ ਗੇਅਰ ਤੇ ਸ਼ਰਾਮ ਦਾ ਇਹਦੇ ਲੱਗਿਆ ਹੋਇਆ ਡਰਿਲਰ, ਸਾਰੇ ਚੈੱਕ ਕਰ ਸਕਦੇ ਆ, ਜੋ ਕਿ ਅੱਜ ਕੱਲ੍ਹ ਮਹਿੰਗੇ ਸਾਈਕਲਾਂ ਦੇ ਵਿੱਚ ਵੀ ਸ਼ਰਾਮ ਨਹੀਂ ਆਉਂਦਾ। ਅੱਠ ਤਿੰਨ ਗੇਅਰ ਦੇ ਵਿੱਚ ਸਾਰਾ aluminium cycle, shocker, double disc brake, ਕੋਈ ਕਮੀ ਪੇਸ਼ੀ ਨਹੀਂ ਹੈਗੀ ਸਾਈਕਲ ਦੇ ਵਿੱਚ। ਤੇ ਇਹਦਾ ਆਪਣਾ ਰੇਟ ਰਹੂਗਾ ਇੱਕੀ ਕੁ ਹਜ਼ਾਰ ਰੁਪਈਏ ਦੇ ਰੇਟ ਦੇ ਵਿੱਚ ਆਪਾਂ ਇਹ ਦੇ ਦਾਂਗੇ, ਕਿਉਂਕਿ ਸਾਫ਼ ਇਹਦੀ ਕੰਡੀਸ਼ਨ ਆ, ਮਿਲਦੇ ਬਾਈ ਬਹੁਤ ਔਖੇ ਆ, ਜਿਹਦੇ ਕੋਲ ਹੈਗਾ ਉਹ ਛੇਤੀ ਸੇਲ ਨਹੀਂ ਕਰਦਾ।
ਤੇ ਰੇਟ ਕੀ ਇਹਦਾ?
ਤੇ ਉਸ ਤੋਂ ਬਾਅਦ ਫੇਰ ਆਪਣੇ ਕੋਲੇ ਪੰਜ ਸੌ ਵੀਹ ਆ ਗਿਆ। ਜਿਵੇਂ ਪਹਿਲਾਂ ਸਾਈਕਲ ਤੁਹਾਨੂੰ ਦਿਖਾਇਆ ਬਲੂ ਕਲਰ ਦੇ ਵਿੱਚ, ਉਹ ਸੀਗਾ ਐਲ ਸਾਈਜ਼, ਤੇ ਇਹ ਆ ਗਿਆ ਸਾਈਕਲ ਆਪਣੇ ਕੋਲੇ ਐਕਸਲ ਸਾਈਜ਼। ਤੇ ਇਹਦੇ ਨਾਲ ਜੋ ਵੀਰ ਡਿਕੈਥਲੋਨ ਨਾਲ ਜੁੜੇ ਆ ਉਹਨਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਪਤਾ। ਇਹਦੇ ਵੀ ਸ਼ਰਾਮ ਦਾ ਡਰੇਲਰ ਲੱਗਿਆ ਹੋਇਆ ਤੇ ਜਿਹੜਾ ਆਹ ਇਹਦਾ ਕੈਰੀਅਰ ਆ ਉਹ ਐਲੂਮੀਨੀਅਮ 'ਚ ਲੱਗਿਆ ਹੋਇਆ ਤੇ ਇਹਦੀ ਸ਼ੀਟ ਆ ਸਪੈਸ਼ਲ ਲੱਗੀ ਹੋਈ ਆ, ਚੰਗੀ ਤਰ੍ਹਾਂ ਆਹ ਦਿਖਾਇਓ ਥੋੜ੍ਹਾ ਜੀ। ਤੇ ਇਹ ਚੌੜੀ ਸ਼ੀਟ ਲੱਗੀ ਹੋਈ ਆ ਇਹਦੀ ਪ੍ਰੋਪਰ, ਹਜ਼ਾਰ ਰੁਪਏ ਦੀ ਇਹਦੀ ਆਹ ਸ਼ੀਟ ਹੀ ਆ ਇਕੱਲੀ ਡਿਕੈਥਲੋਨ ਦੇ ਵਿੱਚੋਂ। ਤੇ ਬਾਕੀ ਸਾਰੀ ਅਸੈਸਰੀ ਇਹਦੇ ਡਿਕੈਥਲੋਨ ਦੀ ਲੱਗੀ ਹੋਈ ਹੈ, ਜਿਵੇਂ ਮੱਡ ਗਾਰਡ ਵਗੈਰਾ ਸਾਰਾ ਹੋ ਗਿਆ ਟੋਟਲ। ਤੇ ਐਕਸਲ ਸਾਈਜ਼ ਦੇ ਵਿੱਚ ਸਾਈਕਲ ਆ ਗਿਆ ਇਹ ਪੰਜ ਸੌ ਵੀਹ ਤੇ ਐਲੂਮੀਨੀਅਮ ਦੇ ਵਿੱਚ ਸਾਈਕਲ ਆ ਤੇ ਇਹਦਾ ਰੇਟ ਰਹੂਗਾ ਸਾਢੇ ਛੱਬੀ ਹਜ਼ਾਰ ਰੁਪਈਆ। ਤੇ ਬਾਕੀ ਮੌਕੇ ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਮਾਣ ਤਾਣ ਹੋ ਸਕਦਾ, ਤੇ ਰੇਟ ਇਹਦਾ ਰਹੂ ਸਾਢੇ ਛੱਬੀ ਹਜ਼ਾਰ। ਛੱਬੀ ਹਜ਼ਾਰ ਇਹਦਾ ਸਾਢੇ ਛੱਬੀ ਤਾਂ ਕਿਹਾ ਗਾ, ਇਹਦੀ ਅਸੈਸਰੀ ਬਾਹਲਾ ਨਹੀਂ ਤਾਂ ਪੰਜ ਛੇ ਹਜ਼ਾਰ ਦੀ ਇਹਦੀ ਅਸੈਸਰੀ ਲੱਗੀ ਹੋਈ ਆ ਡਿਕੈਥਲੋਨ ਵਾਲਿਆਂ ਦੀ ਆਪਣੀ। ਤੇ ਜਿੱਦਾਂ ਜਿਵੇਂ ਤੁਹਾਨੂੰ ਪਹਿਲਾਂ ਸਾਈਕਲ ਦਿਖਾਇਆ ਫਾਇਰਫੌਕਸ ਦੇ ਨਵੇਂ, ਉਹਨਾਂ ਦੇ ਵਿੱਚੋਂ ਇਹ ਵੀ ਇਹ ਮਾਡਲ ਆਪਣੇ ਕੋਲੇ। ਤੇ ਇਹ ਆ ਗਿਆ ਸੱਤ ਤਿੰਨ ਗੇਅਰ ਦੇ ਵਿੱਚ, ਜਿਸ ਨੇ ਸਟਾਰਟਿੰਗ ਕਰਨੀ ਆ, ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਗਿਆ ਤੇ ਡਰਿਲਰ ਇਹਨਾਂ ਦਾ ਮਾਈਕਰੋਸਿਫਟ ਦਾ ਆਪਦਾ ਲੱਗਿਆ ਹੋਇਆ, ਬਹੁਤ ਸਮੂਥ ਗੇਅਰ ਪੈਂਦੇ ਆ, ਸਾਢੇ ਸਤਾਈ ਵੀਲ ਦੇ ਵਿੱਚ ਆ। ਤੇ ਰੇਟ ਇਹਦਾ ਰਹੂਗਾ ਸਾਢੇ ਉੱਨੀ ਹਜ਼ਾਰ ਰੁਪਈਆ। ਨਵੇਂ ਫਰੈਸ਼ ਸਾਈਕਲ ਦਾ ਇਹਦਾ ਸਾਢੇ ਉੱਨੀ ਹਜ਼ਾਰ ਰੁਪਈਆ ਰੇਟ ਰਹੂਗਾ। ਤੇ ਸੱਤ ਤਿੰਨ ਗੇਅਰ ਦੇ ਵਿੱਚ।
ਫਾਇਰਫੌਕਸ ਦਾ ਮਾਡਲ ਕਿਹੜਾ ਹੈ?
ਇਹ ਆ ਗਿਆ ਜੀ ਮਾਡਲ ਆਪਣਾ ਟਰੈਟੋ ਮਾਡਲ ਆ ਗਿਆ ਜੀ।
ਟਰੈਟੋ।
ਤੇ ਇਸ ਤੋਂ ਬਾਅਦ ਆਪਣੇ ਕੋਲ ਮਾਡਲ ਆ ਗਿਆ ਬਿਟਵਿਨ ਦਾ ਪੰਜ ਸੌ ਸੱਠ। ਇਹ ਮਾਡਲ ਪੰਜ ਸੌ ਵੀਹ, ਪੰਜ ਸੌ ਚਾਲੀ, ਪੰਜ ਸੌ ਤੀਹ, ਪੰਜ ਸੌ ਸੱਠ ਉਸ ਤੋਂ ਬਾਅਦ ਮਾਡਲ ਆਇਆ ਸੀਗਾ ਇਹ। ਤੇ ਇਹਦੇ ਵਿੱਚ ਲੱਗਿਆ ਹੋਇਆ ਸ਼ਰਾਮ ਦਾ ਐਕਸ ਫਾਈਵ। ਜਿਵੇਂ ਪਹਿਲਾਂ ਆਪਾਂ ਤੁਹਾਨੂੰ ਚੈੱਕ ਕਰਵਾਇਆ ਸੀਗਾ ਵੀ ਪੰਜ ਸੌ ਵੀਹ ਦੇ ਵਿੱਚ ਐਕਸ ਥ੍ਰੀ ਲੱਗਿਆ ਹੋਇਆ ਤੇ ਪੰਜ ਸੌ ਸੱਠ ਦੇ ਵਿੱਚ ਐਕਸ ਫਾਈਵ ਲੱਗਿਆ ਹੋਇਆ ਡਰਿਲਰ ਇਹਨਾਂ ਦਾ। ਤੇ ਇਹ ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ ਆ ਤੇ ਇਹਦੇ ਸ਼ੌਕਰ ਇਹਨੂੰ ਲੌਕ ਔਨ ਆਊਟ ਹੋ ਗਿਆ, ਇਹਦੇ ਤਾਰ ਵਾਲਾ ਸ਼ੌਕਰ ਆ ਗਿਆ ਤੇ ਐਲੂਮੀਨੀਅਮ ਦੇ ਵਿੱਚ ਸਾਈਕਲ ਆ ਸਾਰਾ ਇਹ। ਤੇ ਇਹਦੀ ਕੀਮਤ ਰਹੂਗੀ ਪੈਂਤੀ ਹਜ਼ਾਰ ਰੁਪਈਆ। ਇਹਦਾ ਨੈਟ ਰੇਟ ਜਿਵੇਂ ਪੈਂਤੀ ਹਜ਼ਾਰ ਆ ਤੇ ਬਾਕੀ ਮੌਕੇ ਤੇ ਇਹਦਾ ਮਾਣ ਤਾਣ ਕਰਿਆ ਜਾਊਗਾ। ਤੇ ਇਸ ਤੋਂ ਬਾਅਦ ਆਪਣਾ ਬਿਟਵਿਨ ਵਾਲਿਆਂ ਦਾ ਸਾਈਕਲ ਆ ਗਿਆ ਟਰਾਈਬਨ ਆਰ ਸੀ ਹੰਡਰਡ। ਆਰ ਸੀ ਹੰਡਰਡ ਦੇ ਵਿੱਚ ਇਹ ਮੰਨ ਲਓ ਹਾਈਬ੍ਰਿਡ ਦੀ ਵੀ ਕਹਿ ਸਕਦੇ ਹਾਂ, ਇਹਨੂੰ ਰੋਡ ਬਾਈਕ ਵੀ ਕਹਿ ਸਕਦੇ ਹਾਂ। ਇਹਦਾ ਟਾਇਰ ਥੋੜ੍ਹਾ ਜਿਹਾ ਪਤਲਾ ਹੁੰਦਾ ਗਾ ਤੇ ਚਲਾਉਣ ਦੇ ਵਿੱਚ ਇਹ ਬਹੁਤ ਵਧੀਆ ਰੈਲਾ ਰਹਿੰਦਾ ਗਾ। ਤੇ ਇਹ ਸੱਤ ਇਹਦੇ ਪਿੱਛੇ ਗੇਅਰ ਹੁੰਦੇ ਆ ਤੇ ਬਿਟਵਿਨ ਇਹਨਾਂ ਦਾ ਆਪਦਾ ਡਰਿਲਰ ਲੱਗਿਆ ਹੋਇਆ ਤੇ ਮੂਹਰੋਂ ਇਹ ਸਿੰਗਲ ਹੁੰਦਾ ਗਾ, ਇਹਦੇ ਮੂਹਰੇ ਨਹੀਂ ਗੇਅਰ ਹੁੰਦੇ ਤੇ ਪਿੱਛੇ ਸੱਤ ਗੇਅਰ ਹੀ ਹੁੰਦੇ ਆ। ਤੇ ਇਹਦਾ ਆਪਾਂ ਰੇਟ ਰੱਖਾਂਗੇ, ਬਹੁਤ ਲਾਈਟ ਵੇਟ ਸਾਈਕਲ ਆ ਇਹ ਤੇ ਲਾਈਟ weight cycle ਆ, ਕੁੱਲ ਸਾਰੇ ਹੀ ਇਹਦਾ ਗਿਆਰਾਂ ਕੁ ਕਿਲੋ, ਦਸ ਗਿਆਰਾਂ ਕਿਲੋ ਵਜਨ ਆ ਇਹ cycle ਦਾ ਤੇ ਇਹਦਾ ਰੇਟ ਆਪਣਾ ਰੱਖਿਆ ਹੋਇਆ ਸਾਢੇ ਤੇਰਾਂ ਹਜ਼ਾਰ ਰੁਪਈਆ। ਤੇ ਇਸ ਤੋਂ ਬਾਅਦ ਆਪਣੇ ਕੋਲ ਸਿੰਗਲ ਸਪੀਡ ਦੇ ਵਿੱਚ ਵਿਦਆਊਟ ਗੇਅਰ ਤੋਂ ਆਪਣੇ ਆ ਗਿਆ ਸਨ ਕ੍ਰੋਸ ਦਾ। ਇਹ ਬਿਨਾਂ ਗੇਅਰਾਂ ਤੋਂ cycle ਆ। ਇਹ ਵੀ ਉਹੀ ਜਿੱਦਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਵੀ ਜਿੰਮ ਜਾਣ ਲਈ ਕਿਸੇ ਨੇ ਦਸ ਵੀਹ ਕਿਲੋਮੀਟਰ ਚਲਾਉਣਾ ਤੇ ਪਿੰਡ ਦੇ ਵਿੱਚ ਯੂਜ਼ ਕਰਨਾ ਹਨਾ, ਉਹਦੇ ਲਈ cycle ਆ ਇਹ। ਤੇ ਇਹਦੇ ਸ਼ੌਕਰ ਆ ਜਾਂਦੇ ਨੇ, ਡਬਲ ਡਿਸਕ ਬ੍ਰੇਕ ਆ ਜਾਂਦੇ ਆ ਤੇ ਬਾਕੀ ਦੀ ਅਸੈਸਰੀ ਇਹਦੇ ਨਾਲ ਸਾਰੀ ਟੋਟਲ ਦਿੱਤੀ ਹੁੰਦੀ ਆ। ਬੈਲ ਹੋ ਗਿਆ, ਮੱਡ ਗਾਰਡ ਹੋ ਗਿਆ, ਬੋਤਲ ਹੋ ਗਈ, ਬੋਤਲ ਹੋਲਡਰ ਹੋ ਗਿਆ। ਤੇ cycle ਆਪਣਾ ਇਹ ਸਾਢੇ ਦਸ ਹਜ਼ਾਰ ਦਾ ਸੇਲ ਹੁੰਦਾ ਵੀ ਆਪਣਾ। ਤੇ ਨਵਾਂ cycle ਆ, ਫਰੈਸ਼ cycle ਆ।
ਇਹ ਬਿਲਕੁਲ ਨਵਾਂ ਨਵਾਂ ਨਾ?
ਹਾਂਜੀ ਹਾਂ, ਨਵਾਂ cycle ਆ। ਹਾਂਜੀ ਹਾਂ, ਨਵੇਂ ਜਿਵੇਂ ਆਪਣੇ ਬਿਨਾਂ ਗੇਅਰਾਂ ਤੋਂ ਵੀ ਨਵੇਂ ਆਪਾਂ ਲੈ ਕੇ ਆਉਂਦੇ ਆ ਜੀ।
ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਕੋਲ ਫਾਇਰਫੌਕਸ ਦਾ ਫਰੈਸ਼ cycle, ਜਮਾਂ ਨਵਾਂ cycle, ਇਹਨਾਂ ਦਾ ਕੰਬੈਟ ਮਾਡਲ ਆ ਗਿਆ। ਇਹ ਹੈਗਾ ਕੰਬੈਟ ਮਾਡਲ ਤੇ ਇਹ ਅੱਠ ਤਿੰਨ ਗੇਅਰ ਦੇ ਵਿੱਚ ਆ, ਉਨੱਤੀ ਇੰਚ ਇਹਦਾ ਵੀਲ ਸਾਈਜ਼ ਆ ਤੇ ਐਲਟਸ ਇਹਦੇ ਲੱਗਿਆ ਹੋਇਆ ਹੈਗਾ ਤੇ ਸਾਰਾ ਐਲੂਮੀਨੀਅਮ ਦੇ ਵਿੱਚ cycle ਆ ਇਹ। ਤੇ ਨਵੇਂ ਦਾ ਇਹਦਾ ਜੇ ਤੁਸੀਂ ਐਮ ਆਰ ਪੀ ਕੰਬੈਟ ਕਰਕੇ ਚੈੱਕ ਮਾਰ ਚੈੱਕ ਕਰਕੇ ਦੇਖਿਓ ਆਨਲਾਈਨ, ਤੇ ਆਪਣੇ ਕੋਲ ਇਹਦਾ ਰੇਟ ਰਹੂਗਾ ਸਾਢੇ ਚੌਵੀ ਹਜ਼ਾਰ ਰੁਪਈਆ। ਤੇ ਉਸ ਤੋਂ ਬਾਅਦ ਆਪਣੇ ਕੋਲ ਕਰੀਡ ਮਾਡਲ ਆ ਗਿਆ ਤੇ ਇਹ ਸਟੀਲ ਦੇ ਵਿੱਚ ਹੁੰਦਾ ਇਹ, ਤੇ ਜਿਨ੍ਹਾਂ ਨੇ ਜਿਵੇਂ ਸਟਾਰਟਿੰਗ ਕਰਨੀ ਆ ਉਹਦੇ ਲਈ ਵਧੀਆ। ਇਹ ਉਨੱਤੀ ਇੰਚੀ ਵੀਲ ਸਾਈਜ਼ ਹੁੰਦਾ ਇਹਦਾ, ਸੱਤ ਤਿੰਨ ਗੇਅਰ। ਤੇ ਮੰਨ ਲਓ ਇਹਦੇ ਵਿੱਚ ਸਾਰਾ ਜਿਹੜਾ ਅਸੈਸਰੀ ਵਗੈਰਾ ਇਹਨਾਂ ਦੀ ਆਪਦੀ ਆ, ਜਿਵੇਂ ਮਾਈਕਰੋਸਾਫਟ ਇਹਨਾਂ ਦਾ ਡਰਿਲਰ ਆਪਦਾ ਲੱਗਿਆ ਹੋਇਆ ਹੈਗਾ। ਇਹ ਹੈ ਸੱਤ ਤਿੰਨ ਗੇਅਰ ਦੇ ਵਿੱਚ ਆ ਤੇ ਕੀਮਤ ਇਹਦੀ ਨਵੇਂ ਦੀ ਰਹੂਗੀ ਸਾਢੇ ਸਤਾਰਾਂ ਹਜ਼ਾਰ ਰੁਪਈਆ। ਤੇ ਆਪਣਾ ਉਸ ਤੋਂ ਬਾਅਦ ਫਾਇਰਫੌਕਸ ਦਾ ਜਮਾ ਫਰੈਸ਼ ਮਾਡਲ ਫੇਰ ਜਿਵੇਂ ਕਹਿ ਦਈਏ ਨਵਾਂ, ਇਹ road runner pro D model ਹੈ ਇਹਨਾਂ ਦਾ, road runner pro D Firefox ਵਾਲਿਆਂ ਦਾ ਨਵਾਂ cycle ਆ ਇਹ ਬਿਲਕੁਲ। ਤੇ ਜਿਹੜੀ ਇਹਦੀ ਸਾਹਮਣੇ ਵਾਲੀ ਆ ਫਰੰਟ ਗਰਾਰੀ ਇੱਕ ਵਾਰੀ ਚੈੱਕ ਕਰਵਾ ਦਿਓ, ਇਹ ਬਵੰਜਾ ਦੰਦਿਆਂ ਦੇ ਵਿੱਚ ਹੁੰਦੀ ਆ, ਕਾਫੀ ਵੱਡੀ ਹੁੰਦੀ ਆ ਆਮ ਸਾਈਕਲਾਂ ਨਾਲੋਂ। ਤੇ ਇਹ ਆ ਜਾਂਦਾ ਗਾ ਹਾਈਬ੍ਰਿਡ cycle ਆ ਜਾਂਦਾ ਆਪਣੇ ਕੋਲ ਇਹ, ਤੇ ਇਹਦੇ ਸ਼ੌਕਰ ਆ ਜਾਂਦੇ ਆ, ਡਿਸਕ ਬ੍ਰੇਕ ਆ ਜਾਂਦੇ ਆ ਤੇ ਸਾਰਾ ਐਲੂਮੀਨੀਅਮ ਦੇ ਵਿੱਚ cycle ਆ। ਤੇ ਇਹਦੀ ਕੀਮਤ ਆ ਉਹ ਆਪਣੇ ਕੋਲ ਇਸ ਟਾਈਮ ਇਹਦੀ ਹੈਗੀ ਵੀਹ ਹਜ਼ਾਰ ਪੰਜ ਸੌ ਤੇ ਬਾਕੀ ਮੌਕੇ ਤੇ ਮਾਣਤਾਣ ਹੋ ਜਾਊਗਾ। ਵੀਹ ਹਜ਼ਾਰ ਪੰਜ ਸੌ ਇਸ ਟਾਈਮ ਇਹਦੀ ਕੀਮਤ ਆ। ਬਾਕੀ ਇਸ ਤੋਂ ਬਾਅਦ ਫਾਇਰਫੌਕਸ ਦਾ ਫੇਰ ਆਪਣੇ ਕੋਲ ਇੱਕ ਫਰੈਸ਼ ਮਾਡਲ ਬਿਲਕੁਲ ਜਮਾਂ ਇਹਨਾਂ ਦਾ ਮਟਿਓਰ ਮਾਡਲ ਆ ਇਹ, ਇੱਕ ਵਾਰੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ।
ਮਾਡਲ ਦਿਖਾਓ
ਮਟਿਓਰ ਮਾਡਲ ਆ ਜੀ ਇਹਨਾਂ ਦਾ ਇਹ ਫਾਇਰਫੌਕਸ।
ਮਟਿਓਰ।
ਕੋਈ ਵੀ ਸੱਜਣ ਮਿੱਤਰ ਆਪਣੇ ਆਪਣਾ ਸਰਚ ਮਾਰ ਸਕਦੇ ਆ ਵੀ ਇਹ ਕਿੰਨੇ ਦਾ cycle ਆ, ਬਾਕੀ ਤੁਹਾਨੂੰ ਦੱਸ ਵੀ ਦਿੰਦੇ ਆ। ਮੈਨੂੰ ਲੱਗਦਾ ਇਹਦਾ ਐਮ ਆਰ ਪੀ ਇਸ ਟਾਈਮ ਇਕੱਤੀ ਹਜ਼ਾਰ ਰੁਪਈਆ। ਤੇ ਇਹ ਵੀ ਸੱਤ ਤਿੰਨ ਗੇਅਰ ਦੇ ਵਿੱਚ ਆ ਗਿਆ, ਹਾਈਬ੍ਰਿਡ cycle ਆ, double disc brake, shocker lock and out. ਇਹਦੇ ਵਿੱਚ ਆਪਣੇ ਸ਼ੌਕਰ ਵਾਲਾ ਸਿਸਟਮ ਇਹਦੇ ਵਿੱਚ ਆ ਗਿਆ ਜੀ, ਲੌਕ ਵਾਲਾ ਲੌਕ ਐਂਡ ਆਊਟ ਸ਼ੌਕਰ ਆ ਗਿਆ ਇਹਦੇ ਵਿੱਚ ਤੇ ਐਡਜਸਟੇਬਲ ਇਹਦਾ ਹੈਂਡਲ ਆ ਗਿਆ।
ਤੇ ਇਹ ਆਪਣੇ ਤੋਂ ਲੈ ਕੇ ਗਏ ਸੀ ਸਮਾਣੇ ਤੋਂ, ਤੇ ਇਹਦਾ ਲਾਈਟ weight ਆ ਇਹ ਐਲੂਮੀਨੀਅਮ ਦੇ ਵਿੱਚ।
ਅੱਛਾ ਬਾਈ ਬਲਜੀਤ ਸਿੰਘ, ਇਹਦਾ ਰੇਟ ਕਿੰਨਾ ਹੈ ਫਾਇਰਫੌਕਸ ਮਟਿਓਰ ਦਾ?
ਰੇਟ ਜਿਵੇਂ ਤੁਹਾਨੂੰ ਇਹਦੀ ਜਾਣਕਾਰੀ ਦਿੱਤੀ ਹੈ ਸਾਰੀ ਇਹਦੇ ਬਾਰੇ ਵੀ, ਆਪਾਂ ਨਾ ਇਹਦਾ ਰੇਟ ਰੱਖਿਆ ਹੋਇਆ ਤੇਈ ਹਜ਼ਾਰ ਪੰਜ ਸੌ, ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਵੀ ਜਿਹੜੇ ਸੱਜਣ ਮਿੱਤਰ ਆਪਣੇ ਕੋਲ ਪਹੁੰਚਦੇ ਆ।
ਠੀਕ ਹੈ ਜੀ। ਆ ਜਿਵੇਂ ਤੂੰ ਕੋਈ ਦੂਰੋਂ ਆਉਂਦਾ ਮੌਕੇ ਤੇ ਮਾਨਤਾਨ ਹੋ ਜਾਏਗਾ।
ਹਾਂਜੀ ਹਾਂ, ਹਾਂਜੀ ਹਾਂਜੀ, ਹਾਂ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਇੱਕ ਇਹਦੇ ਮੈਂ ਵੇਖਿਆ ਫਾਇਰਫੌਕਸ ਦੇ ਜਿਹੜੇ ਸਾਈਕਲ ਨੇ, ਇਹਨਾਂ ਦੀ ਮੂਹਰਲੀ ਗਰਾਰੀ ਬੜੀ ਵੱਡੀ ਏ।
ਹਾਂਜੀ, ਬਹੁਤ ਵੱਡੀ ਗਰਾਰੀ ਦੇ ਵਿੱਚ ਆਉਂਦਾ ਜੀ ਇਹ, ਇੱਕ ਨਾ ਬਵੰਜਾ ਦੰਦਿਆਂ ਵਾਲੀ ਗਰਾਰੀ ਹੁੰਦੀ ਹੈ ਜੀ ਇਹ। ਜੇ ਕਿਸੇ ਨੇ ਸਪੀਡ ਬਣਾਉਣੀ ਆ, ਸਪੀਡ ਦੇ ਲਈ ਹੈ ਇਹ ਜੀ ਜ਼ਿਆਦਾ।
ਅੱਛਾ,
ਜਿਵੇਂ ਆਪਾਂ ਪਿੱਛੇ ਸੱਤ ਗੇਅਰ ਆ ਗਏ ਜੀ।
ਤੇ ਪਿੱਛੇ ਪਿੱਛੇ ਸੱਤ ਗੇਅਰ ਨੇ ਤੇ ਆ ਟਾਇਰ ਬਹੁਤ ਪਤਲੇ ਨੇ ਇਹਦੇ।
ਇਹ ਰੋਡ ਬਾਈਕ ਵਾਂਗੂ ਹੀ ਕੰਮ ਦਿੰਦਾ ਜੀ ਸਾਈਕਲ ਇਹ। ਹਾਂਜੀ ਹਾਂ, ਹਾਈਬ੍ਰਿਡ ਦੇ ਵਿੱਚ ਟਾਇਰ ਆ ਗਏ ਇਹਦੇ। ਇਹ ਸੱਤ ਸੌ ਗੁਣਾ ਪੈਂਤੀ ਸੀਸੀ ਹੁੰਦੇ ਜੀ।
ਹੂੰ, ਠੀਕ ਹੈ, ਠੀਕ ਹੈ,
ਹਾਂਜੀ ਹਾਂ। ਤੇ ਇਹ ਫਾਇਰਫੌਕਸ ਦਾ ਫਰੈਸ਼ ਮਾਡਲ ਫੇਰ ਰੈਪਿਡ ਮਾਡਲ ਆ ਗਿਆ ਇਹਨਾਂ ਦਾ, ਰੈਪਿਡ ਮਾਡਲ ਹੈ ਇਹ ਫਾਇਰਫੌਕਸ ਦਾ। ਤੇ ਇਹ ਵੀ ਸੱਤ ਤਿੰਨ ਗੇਅਰ ਦੇ ਵਿੱਚ ਹੁੰਦਾ, ਐਲੂਮੀਨੀਅਮ ਦੇ ਵਿੱਚ ਸਾਈਕਲ ਆ। ਜਿਵੇਂ ਬੱਚਿਆਂ ਨੂੰ ਚਾਹੀਦਾ ਤੇ ਕੋਈ ਵੱਡੇ ਵੀ ਚਲਾ ਸਕਦੇ ਆ। ਤੇ ਇਹਦੇ ਵਿੱਚ ਸ਼ੌਕਰ ਨਹੀਂ ਹੁੰਦੇ ਤੇ ਇਹਦੇ ਵਿੱਚ ਡਿਸਕ ਬ੍ਰੇਕਾਂ ਵੀ ਨਹੀਂ ਹੁੰਦੀਆਂ। ਸਾਰਾ ਐਲੂਮੀਨੀਅਮ ਦੇ ਵਿੱਚ ਸਾਈਕਲ ਆ, ਐਡਜਸਟੇਬਲ ਇਹਦਾ ਹੈਂਡਲ ਆ। ਜਿਵੇਂ ਕਿਸੇ ਨੇ ਸਟਾਰਟਿੰਗ ਕਰਨੀ ਆ, ਡੇਲੀ ਦੇ ਵਿੱਚ ਚਲਾਉਣਾ ਗਾ, ਦਸ ਵੀਹ ਕਿਲੋਮੀਟਰ, ਚਾਲੀ ਕਿਲੋ, ਪੰਜਾਹ ਚਲਾਉਣਾ, ਤਾਂ ਵਧੀਆ ਐਲੂਮੀਨੀਅਮ ਦੇ ਵਿੱਚ ਸਾਰਾ ਸਾਈਕਲ। ਤੇ ਰੇਟ ਇਹਦਾ ਰਹੂਗਾ ਆਪਣੇ ਕੋਲੇ ਉੱਨੀ ਕੁ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਣਾ। ਉੱਨੀ ਕੁ ਹਜ਼ਾਰ ਰੁਪਈਆ ਰੇਟ ਇਹਦਾ ਰਹੂਗਾ।
ਠੀਕ ਹੈ। ਅੱਛਾ, ਇਹ 'ਚ ਵੀਹ ਬ੍ਰੇਕਾਂ ਨੇ।
ਹਾਂਜੀ, ਵੀ ਬ੍ਰੇਕਾਂ ਦੇ ਵਿੱਚ ਆ ਗਿਆ ਜੀ ਇਹ, ਵੀ ਬ੍ਰੇਕਸ ਹੁੰਦੇ ਆ ਇਹਦੇ।
ਠੀਕ ਹੈ, ਤੇ ਸ਼ੋਕਰ ਨਹੀਂ ਹੈਗੇ ਇਹ 'ਚ।
ਹਾਂਜੀ ਹਾਂ, ਇਹਦੇ ਸ਼ੌਕਰ ਨਹੀਂ ਹੈਗੇ ਜੀ। ਇੱਕ ਇਹਨਾਂ ਦਾ ਫਾਇਰਫੌਕਸ ਟਰਨਾਡੋ ਮਾਡਲ ਆ ਗਿਆ ਇਹਨਾਂ ਦਾ, ਇਹ ਵੀ ਫਰੈਸ਼ ਸਾਈਕਲ ਆਪਣੇ ਕੋਲ ਬਿਲਕੁਲ ਨਵਾਂ, ਤੇ ਟਰਨਾਡੋ ਮਾਡਲ ਫਾਇਰਫੌਕਸ ਦਾ, ਇਹਦੇ ਵਿੱਚ ਸ਼ੌਕਰ ਲੌਕ ਇਨ ਆਊਟ ਆ ਗਿਆ ਤੇ ਆਪਣੇ ਸਾਢੇ ਸਤਾਈ ਵੀਲ ਸਾਈਜ਼ ਆ ਗਿਆ, ਅੱਠ ਤਿੰਨ ਇਹਦੇ ਵਿੱਚ ਗੇਅਰ ਆ ਗਏ। ਜਿਹੜਾ ਸ਼ਿਫਟਰ, ਹਾਂਜੀ ਹਾਂ, ਅੱਗੇ ਤਿੰਨ ਆ ਗਏ, ਅੱਗੇ ਤਿੰਨ ਆ ਗਏ ਜੀ।
ਪਿੱਛੇ ਅੱਠ ਨੇ ਤੇ ਅੱਗੇ ਅੱਗੇ ਤਿੰਨ ਨੇ।
ਤੇ ਜਿਹੜਾ ਇਹਨਾਂ ਦਾ ਸ਼ਿਫਟਰ ਲੱਗਿਆ ਹੋਇਆ ਬਹੁਤ ਵਧੀਆ ਵਧੀਆ, ਜਾਣੀ ਜ਼ਿਆਦਾ ਮਹਿੰਗੇ ਹੋਣ ਸਾਈਕਲ ਕਰਕੇ ਇਹਨਾਂ ਦਾ ਵਧੀਆ ਡਰਿਲਰ ਲਾਇਆ ਹੋਇਆ ਇਹ ਵਧੀਆ। ਤੇ ਇਹਦਾ ਰੇਟ ਰਹੂਗਾ ਆਪਣੇ ਕੋਲ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਇੱਕੀ ਕੁ ਹਜ਼ਾਰ ਰੇਟ ਰਹੂ ਇਹਦਾ, ਤੇ ਬਾਕੀ ਮੌਕੇ ਤੇ ਮਾਣ ਤਾਣ ਇਹਦਾ। ਤੇ ਇਸ ਤੋਂ ਬਾਅਦ ਆਪਣੇ ਕੋਲ ਸਨਕ੍ਰੋਸ ਦਾ ਇੱਕ ਨਵਾਂ ਮਾਡਲ ਆ ਗਿਆ ਇਹ। ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਜਿੰਮ ਜਾਣ ਲਈ ਕਿਸੇ ਨੇ ਪਿੰਡ ਦੇ ਵਿੱਚ ਚਲਾਉਣਾ, ਉਹ ਪਹਿਲਾਂ ਜਿਹੜਾ ਮਾਡਲ ਤੁਹਾਨੂੰ ਦਿਖਾਇਆ ਸੀ ਉਹ ਸਾਢੇ ਸਤਾਈ ਵੀਲ ਦੇ ਵਿੱਚ ਸੀ। ਇਹ ਹਾਈਟ ਦੇ ਅਕੋਰਡਿੰਗ ਜਿਵੇਂ ਛੇ ਫੁੱਟ ਆ ਕਿਸੇ ਦੀ ਹਾਈਟ, ਛੇ ਫੁੱਟ ਤਿੰਨ ਇੰਚ ਆ, ਇਹ ਉਹਨਾਂ ਲਈ ਆ। ਤੇ ਇਹ ਆਪਣੇ ਕੋਲ ਫਰੈਸ਼ ਮਾਡਲ ਆਉਂਦੇ ਨੇ ਤੇ ਇਹਦੀ ਆਪਣੀ ਕੀਮਤ ਉਹੀ ਸਾਢੇ ਦਸ, ਆਪਣਾ ਵਧੀਆ ਸੇਲ ਹੋਈ ਜਾਂਦਾ ਸਾਢੇ ਕੁ ਦਸ ਹਜ਼ਾਰ ਦਾ ਇਹ ਸਾਈਕਲ ਬੜਾ ਰਟੇ।
ਸਾਢੇ ਕੁ ਦਸ, ਸਾਢੇ ਕੁ ਦਸ ਹਜ਼ਾਰ ਹੈ। ਤੇ ਵੀਲ ਸਾਈਜ਼ ਕਿੰਨਾ ਇਹਦਾ?
ਹਾਂਜੀ ਹਾਂ, ਉਨੱਤੀ ਇੰਚੀ ਦੇ ਵਿੱਚ ਆ ਗਿਆ ਜੀ ਇਹ, ਡਬਲ ਡਿਸਕ ਬ੍ਰੇਕ ਤੇ ਸ਼ੌਕਰ ਆ ਗਏ ਜੀ ਇਹਦੇ ਵਿੱਚ।
ਅੱਛਾ, ਇਹ ਉਨੱਤੀ ਇੰਚੀ 'ਚ ਹੈ। ਠੀਕ ਹੈ ਜੀ,
ਹਾਂਜੀ ਹਾਂ, ਅਸੈਸਰੀ ਵਗੈਰਾ ਨਾਲ ਆ ਸਾਰੀ, ਸਿੰਗਲ ਸਪੀਡ ਦੇ ਵਿੱਚ ਜੀ, ਵਿਦਆਊਟ ਗੇਅਰ।
ਸਿੰਗਲ ਸਪੀਡ 'ਚ।
ਤੇ ਉਸ ਤੋਂ ਬਾਅਦ ਆਪਣੇ ਕੋਲ ਵੀਵਾ ਦਾ ਸਾਈਕਲ ਆ ਗਿਆ ਜੀ, ਬ੍ਰਾਂਡ ਇਹ ਸ਼੍ਰੀਲੰਕਾ ਗਾ, ਤੇ ਇਹ ਆ ਗਿਆ ਸੱਤ ਤਿੰਨ ਗੇਅਰ ਦੇ ਵਿੱਚ। ਬਾਕੀ ਇਹਦਾ ਡਰਿਲਰ ਐਲਟਸ ਦਾ ਲੱਗਿਆ ਹੋਇਆ ਜੀ। ਸਾਰਾ ਇਹ ਐਲੂਮੀਨੀਅਮ ਦੇ ਵਿੱਚ ਸਾਈਕਲ ਰਹੂਗਾ, ਲਾ ਪੈਡਲਾਂ ਤੋਂ ਲਾ ਇਹਦੀ ਕੱਲੀ ਕੱਲੀ ਚੀਜ਼, ਹੈਂਡਲ ਵਗੈਰਾ ਸਾਰਾ ਇਹਦਾ ਐਲੂਮੀਨੀਅਮ ਦੀ ਆ। ਤੇ ਟਾਇਰ ਇਹਦੇ ਵਿੱਚ ਪਏ ਹੋਏ ਆ ਮੈਕਸਸ ਦੇ, ਬਾਹਲਾ ਨਹੀਂ ਤਾਂ ਘੱਟੋ ਘੱਟ ਬੱਤੀ ਸੌ ਦੇ ਤਾਂ ਇਹਦੇ ਇਕੱਲੇ ਟਾਇਰ ਹੀ ਆ।
ਜਿਹੜੇ ਮੈਕਸਸ ਦੇ ਟਾਇਰ ਇੱਕ ਵਾਰੀ ਚੈੱਕ ਕਰਵਾ ਦਿਓ, ਟੌਪ ਟੌਪ ਬ੍ਰਾਂਡ ਹੈ ਇਹਨਾਂ ਦਾ ਟਾਇਰਾਂ ਦਾ ਇਹ। ਜਿਸ ਕਿਸੇ ਵੀਰ ਨੇ ਹੋਰ ਸਾਈਕਲਾਂ ਦੇ ਚੇਂਜ ਵੀ ਕਰਨੇ ਹੋਣ ਤਾਂ ਇਹਨਾਂ ਦਾ ਟੌਪ ਬ੍ਰਾਂਡ ਆ ਮੈਕਸਸ ਦਾ।
ਅੱਗੇ ਵੀ ਮੈਕਸਿਸ ਦੇ ਹੀ ਹੈ ਨਾ?
ਹਾਂਜੀ ਹਾਂ, ਅੱਗੇ ਵੀ ਮੈਕਸਸ ਦਾ ਟਾਇਰ ਪਿਆ ਹੋਇਆ ਗਾ ਤੇ ਸੱਤ ਤਿੰਨ ਗੇਅਰ ਦੇ ਵਿੱਚ ਆ ਗਿਆ, ਬਹੁਤ ਵਧੀਆ ਮਾਡਲ ਆ ਜਿਹਨਾਂ ਨੇ ਸਟਾਰਟਿੰਗ ਕਰਨੀ ਆ।
ਤੇ ਕੀ ਰੇਟ ਇਹਦਾ?
ਇਹਦਾ ਰੇਟ ਰਹੂ ਜੀ ਆਪਣੇ ਕੋਲ ਇਸ ਟਾਈਮ ਸਾਢੇ ਕੁ ਤੇਰਾਂ ਹਜ਼ਾਰ ਰੁਪਈਆ।
ਸਾਢੇ ਕੁ ਤੇਰਾਂ ਹਜ਼ਾਰ।
ਹਾਂਜੀ ਹਾਂ।
ਮੈਕਸਿਸ ਦੇ ਟਾਇਰ ਮਹਿੰਗੇ ਨੇ, ਕਿਉਂਕਿ ਮੈਂ ਵੀ ਸੰਗਰੂਰ ਪਤਾ ਕੀਤਾ ਸੀ ਤਾਂ ਪੰਦਰਾਂ ਸਾਢੇ ਪੰਦਰਾਂ ਸੌ ਦਾ ਇੱਕ ਟਾਇਰ ਕਹਿੰਦੇ ਸੀ।
ਹਾਂਜੀ ਹਾਂਜੀ, ਉਹੀ ਬੱਤੀ ਸੌ 'ਚ ਪੈ ਜਾਂਦਾ ਜੀ ਕੰਮ, ਟਿਊਬਾਂ ਵੀ ਪੈਣੀਆਂ ਹਨਾ ਜੀ, ਇਕੱਲੇ ਇਕੱਲੇ ਟਿਊਬਾਂ ਦੇ ਵਿੱਚ ਲਾ ਕੇ ਪੈਂਤੀ ਸੌ ਬੱਤੀ ਸੌ 'ਚ ਪੈ ਜਾਂਦਾ।
ਹਾਂਜੀ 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 ਬਿਲਕੁਲ।
ਹਾਂਜੀ ਹਾਂ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਦਸ, ਬਾਰਾਂ, ਤੇਰਾਂ, ਚੌਦਾਂ ਸਾਲ ਦੇ ਬੱਚਿਆਂ ਲਈ ਇੱਕ ਸਾਈਕਲ ਆ ਗਿਆ ਫਾਇਰਫੌਕਸ ਦਾ, ਤੇ ਇਹ ਵੀ ਬਹੁਤ ਸੋਹਣਾ ਹਲਕ ਮਾਡਲ ਹੈ ਇਹਨਾਂ ਦਾ, ਤੇ ਸੱਤ ਤਿੰਨ ਗੇਅਰ ਦੇ ਵਿੱਚ ਇਹ ਟਾਇਰ ਇਹਦੇ ਥੋੜ੍ਹੇ ਜਿਹੇ ਮੋਟੇ ਆ। ਇਹ ਆ ਗਿਆ ਬੱਚਿਆਂ ਲਈ ਸਾਈਕਲ। ਇਹ ਆ ਗਿਆ ਵੀਹ ਇੰਚੀ ਟਾਇਰ ਦੇ, ਚੌਵੀ ਇੰਚੀ ਟਾਇਰ ਦੇ ਵਿੱਚ ਆ ਗਿਆ ਇਹ, ਸੋਰੀ ਚੌਵੀ ਇੰਚੀ ਟਾਇਰ ਹੁੰਦਾ ਤੇ ਇਸ ਤੋਂ ਇੱਕ ਛੋਟਾ ਹੁੰਦਾ ਉਹ ਵੀਹ ਇੰਚੀ ਟਾਇਰ ਰਹਿ ਜਾਂਦਾ। ਤੇ ਇਹ ਸੀਗਾ ਬੱਚਿਆਂ ਵਾਲਾ ਸਾਈਕਲ।
ਤੇ ਦਸ ਬਾਰਾਂ ਸਾਲ ਦੇ ਬੱਚਿਆਂ ਤੱਕ ਹੈ।
ਹਾਂਜੀ ਹਾਂ, ਤੇ ਇਹਦੀ ਕੀਮਤ ਰਹੂ ਆਪਣੇ ਕੋਲੇ ਸਾਢੇ ਕੁ ਚੌਦਾਂ ਹਜ਼ਾਰ ਰੁਪਈਆ, ਕਿਉਂਕਿ ਜਿਹੜੇ ਬੱਚਿਆਂ ਦੇ ਸਾਈਕਲ ਹੁੰਦੇ ਆ ਉਹ ਜ਼ਿਆਦਾਤਰ ਨਾ ਜਿਵੇਂ ਆਪਣੇ ਬ੍ਰਾਂਡ ਦੇ ਵਿੱਚ ਆਉਂਦੇ ਆ, ਉਹ ਥੋੜ੍ਹੇ ਮਹਿੰਗੇ ਹੀ ਦਿੰਦੇ ਆ ਸਾਈਕਲ ਉਹ ਬੱਚਿਆਂ ਵਾਲੇ ਜ਼ਿਆਦਾ।
ਬਿਲਕੁਲ ਬਿਲਕੁਲ।
ਹਾਂਜੀ ਹਾਂ। ਤੇ ਉਸ ਤੋਂ ਬਾਅਦ ਆਪਣੇ ਕੋਲ ਸਾਈਕਲ ਆ ਗਿਆ ਬਿਟਵਿਨ ਵਾਲਿਆਂ ਦਾ ਐਸ ਟੀ ਹੰਡਰਡ ਮਾਡਲ, ਤੇ ਇਹਦਾ ਚਲਾਈ ਸਾਈਕਲ ਬਹੁਤ ਸੋਹਣੀ ਆ, ਬਹੁਤ ਰੈਲਾ ਸਾਈਕਲ ਆ ਇਹ। ਆਪਣੇ ਸੱਜਣ ਮਿੱਤਰ ਜੋ ਜੋ ਆਪਣੇ ਨਾਲ ਜੁੜੇ ਹੋਏ ਆ, ਆਪਣੇ ਭਰਾ ਸੀਨੀਅਰ ਰੇਸ਼ਮ ਸਿੰਘ ਗਦਾਰਾ, ਉਹਨਾਂ ਨੇ ਇਹੀ ਸਾਈਕਲ ਦੇ ਉੱਪਰ ਖਾਰਦੁੰਗਲਾ ਤੇ ਜਿਹੜਾ ਉੱਨੀ ਹਜ਼ਾਰ ਸੱਤ ਸੌ ਪਝੱਤਰ ਫੁੱਟ ਦੀ ਉਚਾਈ ਤੇ ਆ, ਉਹਦੇ ਨਾਲ ਫਤਿਹ ਕਰਿਆ ਸੀਗਾ ਇਹ ਆਹ ਸਾਈਕਲ ਦੇ ਨਾਲ, ਐਸ ਟੀ ਹੰਡਰਡ ਦੇ ਨਾਲ। ਤੇ ਇਹ ਸੱਤ ਤਿੰਨ ਗੇਅਰ ਦੇ ਵਿੱਚ ਰਹਿ ਜਾਂਦਾ, ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਤੇ ਬਹੁਤ ਸਮੂਥਲੀ।
ਤੇ ਇਹਦਾ ਐਸ ਟੀ ਹੰਡਰਡ ਦਾ ਰੇਟ ਕੀ ਹੈ?
ਇਹਦਾ ਰੇਟ ਆਪਾਂ ਨੂੰ ਰਹੂਗਾ ਜੀ ਸਾਢੇ ਕੁ ਚੌਦਾਂ ਹਜ਼ਾਰ ਰੁਪਈਆ, ਤੇ ਐਕਸਲ ਦੇ ਵਿੱਚ ਹੈ ਇਹ।
ਸਾਢੇ ਕੁ ਚੌਦਾਂ ਹਜ਼ਾਰ ਐਕਸਲ 'ਚ।
ਹਾਂਜੀ ਹਾਂ। ਤੇ ਨਵੇਂ ਦੀ ਇਹ ਆਪਾਂ ਜਿਵੇਂ ਨਵਾਂ ਨਵੇਂ ਦੀ ਗੱਲ ਕਰੀਏ, ਇਹ ਐਸੈਸਰੀ ਵਗੈਰਾ ਲਾ ਕੇ ਨਾ ਸਾਢੇ ਇੱਕੀ ਹਜ਼ਾਰ ਦੇ ਵਿੱਚ ਪੈ ਜਾਂਦਾ ਗਾ ਐਕਸਲ ਸਾਈਜ਼। ਤੇ ਮੇਰੇ ਭਰਾ ਜਿਹੜੇ ਦੇਖਣਾ ਚਾਹੁੰਦੇ ਆ, ਜਿਵੇਂ ਕੋਈ ਔਨਲਾਈਨ ਦੇਖਦਾ ਨਾ, ਇਹ ਸਾਈਜ਼ ਦੇ ਅਕੋਰਡਿੰਗ ਵੀ ਇਹਨਾਂ ਦਾ ਰੇਟ ਦਾ ਫਰਕ ਹੁੰਦਾ। ਕਈ ਵਾਰ ਐਵੇਂ ਨਾ ਕਹਿਣ ਭਾਈ ਸਾਰੇ ਸੱਜਣ ਮਿੱਤਰ ਵੀ ਯਾਰ ਐਸ ਸਾਈਜ਼ ਦਾ ਰੇਟ ਘੱਟ ਆ ਜਾਂ ਐਮ ਦਾ ਘੱਟ ਆ ਨਾ, ਕਿਉਂਕਿ ਇਹਨਾਂ ਦਾ ਜਿਹੜੇ ਜਿੰਨੇ ਜਿੰਨੇ ਅਲੱਗ-ਅਲੱਗ ਇਹਨਾਂ ਦੇ ਸਾਈਜ਼ ਹੁੰਦੇ ਆ, ਉਵੇਂ ਉਵੇਂ ਇਹਨਾਂ ਦਾ ਰੇਟ ਵੀ ਅਲੱਗ-ਅਲੱਗ ਹੁੰਦਾ ਜੀ। ਤੇ ਆਹ ਭੁਲੇਖਾ 'ਚ ਨਾ ਰਹਿਣ, ਕਈ ਵਾਰ ਹੁੰਦਾ ਗਾ ਗਾਹਕ ਹੈ ਨਾ ਵੀ ਵੀਰੇ ਤੁਸੀਂ ਰੇਟ ਵੱਧ ਦੱਸਤਾ, ਤੇ ਉਹਦੇ ਵਿੱਚ ਤਾਂ ਆਪਾਂ ਨੂੰ ਦੱਸ ਰਹੇ ਹਾਂ ਆਪਣੇ ਸੱਜਣ ਮਿੱਤਰਾਂ ਨੂੰ।
ਬਿਲਕੁਲ ਬਿਲਕੁਲ।
ਤੇ ਆਹ ਵੀ ਆਪਣਾ ਉਹੀ ਮਾਡਲ ਆ ਗਿਆ ਜਿਹੜਾ ਆਪਾਂ ਤੈਨੂੰ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਚੁੱਕੇ ਹਾਂ ਵੀ ਇਹ ਆਪਣੇ ਰੌਕ ਰਾਈਡਰ ਆ ਗਿਆ ਐਸ ਟੀ ਹੰਡਰਡ, ਤੇ ਇਹ ਵੀ ਉਹੀ ਸੱਤ ਤਿੰਨ ਗੇਅਰ ਦੇ ਵਿੱਚ, ਪਰ ਇਹਦਾ ਸਾਈਜ਼ ਦਾ ਫਰਕ ਆ, ਜਿਵੇਂ ਉਹ ਐਕਸਲ ਸੀਗਾ ਤੇ ਇਹ ਐਸ ਸਾਈਜ਼ ਆ ਗਿਆ। ਜਿਵੇਂ ਕਿਸੇ ਦਾ ਹਾਈਟ ਛੋਟੀ ਆ, ਪੰਜ ਫੁੱਟ ਦੋ ਇੰਚ ਆ, ਤਿੰਨ ਆ, ਇਹ ਉਹਨਾਂ ਲਈ ਆ, ਜਿਵੇਂ ਬੱਚੇ ਵੀ ਚਲਾ ਸਕਦੇ ਆ। ਤੇ ਇਹਦੀ ਕੀਮਤ ਰਹੂ ਆਪਣੇ ਕੋਲੇ ਚੌਦਾਂ ਕੁ ਹਜ਼ਾਰ ਐਸ ਟੀ ਹੰਡਰਡ।
ਤੇ ਇਹ ਮਾਡਲ ਆ ਗਿਆ ਆਪਣਾ ਫੋਨੈਕਸ ਦਾ ਮਾਡਲ ਆ ਗਿਆ, ਇਹ ਰੇਲੇ ਵਾਲਿਆਂ ਦਾ ਮਾਡਲ ਆ। ਤੇ ਰੇਲੇ ਬ੍ਰਾਂਡ ਜਿਹੜਾ ਗਾ ਉਹ ਤਿੰਨ ਸਾਈਕਲ ਤਿਆਰ ਕਰਦੀ ਆ ਇਸ ਟਾਈਮ। ਜਿਵੇਂ ਆਪਾਂ ਕਹਿ ਦਈਏ ਰੇਲੇ ਆਪਦਾ ਖੁਦ ਸਾਈਕਲ ਤੇ ਇੱਕ ਸਨਕ੍ਰੋਸ ਤੇ ਇੱਕ ਫੋਨੈਕਸ, ਇਹ ਸਾਰੇ ਇੱਕ ਕੰਪਨੀ ਦੇ ਵਿੱਚ ਹੀ ਤਿਆਰ ਹੁੰਦੇ ਆ। ਇਹ ਸੱਤ ਤਿੰਨ ਗੇਅਰ ਦੇ ਵਿੱਚ ਆ, ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਗਿਆ ਤੇ ਟਰਨੀ ਇਹਨਾਂ ਦੇ ਡਰਿਲਰ ਲੱਗਿਆ ਹੋਇਆ ਹੈਗਾ ਤੇ ਸੱਤ ਤਿੰਨ ਗੇਅਰ, ਅਲਮੀਨੀਅਮ ਦੇ ਵਿੱਚ ਸਾਰਾ ਸਾਈਕਲ ਆ। ਤੇ ਇਹਦਾ ਰੇਟ ਰਹੂਗਾ ਆਪਣਾ ਸਾਰਾ ਬਾਰਾਂ ਕੁ ਹਜ਼ਾਰ ਰੁਪਈਏ। ਜਿਨ੍ਹਾਂ ਨੇ ਸਟਾਰਟਿੰਗ ਕਰਨੀ ਹੈ ਤਾਂ ਉਹ ਇਹ ਤੋਂ ਸਟਾਰਟ ਕਰ ਸਕਦੇ ਆ ਬਾਰਾਂ ਕੁ ਹਜ਼ਾਰ ਦੀ ਰੇਂਜ 'ਚ। ਤੇ ਉਸ ਤੋਂ ਬਾਅਦ ਆਪਣੇ ਕੋਲ ਮਾਊਂਟਰਾ ਦਾ ਸਾਈਕਲ ਆ ਗਿਆ ਬੈਕ ਬੀਟ ਮਾਡਲ। ਇਹ ਅਲਮੀਨੀਅਮ ਦੇ ਵਿੱਚ ਸਾਈਕਲ ਆ ਸਾਰਾ। ਤੇ ਜੇ ਆਪਾਂ ਇਹਦੇ ਨਵੇਂ ਦੀ ਕੀਮਤ ਗੱਲ ਕਰੀਏ ਤਾਂ ਇਹ ਪੱਚੀ ਸਾਢੇ ਪੱਚੀ ਹਜ਼ਾਰ ਦਾ ਸਾਈਕਲ ਆ ਤੇ ਸੱਤ ਤਿੰਨ ਗੇਅਰ ਦੇ ਵਿੱਚ ਆ ਗਿਆ। ਕਿਸੇ ਮੇਰੇ ਵੀਰ ਭਾਈ ਨੇ ਸਟਾਰਟਿੰਗ ਕਰਨੀ ਆ ਸਾਈਕਲ ਦੀ, ਸਾਢੇ ਸਤਾਈ ਵੀਲ ਸਾਈਜ਼ ਆ ਤੇ ਡਰਿਲਰ ਲੱਗਿਆ ਹੋਇਆ ਇਹਦਾ ਟਰਨੀ ਦਾ, ਤੇ ਇਹਦੀ ਕੀਮਤ ਰਹੂਗੀ ਆਪਣੇ ਕੋਲੇ ਚੌਦਾਂ ਕੁ ਹਜ਼ਾਰ ਦੀ ਰੇਂਜ 'ਚ ਆ ਇਹ ਸਾਈਕਲ। ਤੇ ਨਵੇਂ ਦੀ ਤੁਹਾਨੂੰ ਦੱਸੀ ਆ ਵੀ ਪੱਚੀ ਹਜ਼ਾਰ ਦਾ ਇਹ ਸਾਰਾ ਅਲਮੀਨੀਅਮ ਦੇ ਵਿੱਚ ਸਾਈਕਲ ਆ ਇਹ ਚੌਦਾਂ ਹਜ਼ਾਰ ਦੀ ਕੀਮਤ 'ਚ। ਤੇ ਆਹ ਰੇਲੇ ਵਾਲਿਆਂ ਦਾ ਮਾਡਲ ਆ ਗਿਆ ਮੂਨ ਰੈਕਰ, ਇਹਨਾਂ ਦਾ ਬਹੁਤ ਫੇਮਸ ਮਾਡਲ ਰਿਹਾ ਇਹ ਤੇ ਸਾਰਾ ਅਲਮੀਨੀਅਮ ਦੇ ਵਿੱਚ ਆ, ਸ਼ੌਕਰ ਤੇ ਡਬਲ ਡਿਸਕ ਬ੍ਰੇਕ, ਸਾਢੇ ਸਤਾਈ ਵੀਲ ਸਾਈਜ਼ ਆ ਗਿਆ ਤੇ ਟਰਨੀ ਦਾ ਇਹਦੇ ਆਪਣੇ ਸ਼ਿਫਟਰ ਲੱਗਿਆ ਹੋਇਆ ਹੈਗਾ। ਤੇ ਬਾਕੀ ਇਹਦੀ ਖਾਸੀਅਤ ਇਹ ਹੈ ਕਿ ਵੀ ਪੱਚੀ ਛੱਬੀ ਹਜ਼ਾਰ ਦਾ ਹੀ ਇਹ ਸਾਈਕਲ ਆ। ਅਲਮੀਨੀਅਮ ਦੇ ਵਿੱਚ ਸਾਈਕਲ ਮਹਿੰਗੇ ਹੁੰਦੇ ਆ ਤੇ ਆਪਣਾ ਇਹਦਾ ਰੇਟ ਰੱਖਿਆ ਹੋਇਆ ਸਾਰਾ ਸਾਢੇ ਕੁ ਤੇਰਾਂ ਹਜ਼ਾਰ ਰੁਪਈਆ। ਤੁਸੀਂ ਆਪ ਸੋਚਿਓ ਵੀ ਅਲਮੀਨੀਅਮ ਦਾ ਸਾਈਕਲ ਇੱਕ ਸਾਢੇ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ ਤੇ ਉਹ ਵੀ ਕਿੱਥੇ? ਅਕਾਲ ਓਲਡ ਸਾਈਕਲ, ਪਿੰਡ ਮਾਣਕੀ। ਇਹ ਬਿਟਵੈਨ ਆ ਗਿਆ ਰਿਵਰ ਸਾਈਡ ਪੰਜਾਹ ਤੇ ਇਹ ਹੁੰਦਾ ਸਿੰਗਲ ਸਪੀਡ ਦੇ ਵਿੱਚ, ਵਿਦਆਊਟ ਗੇਅਰ ਆ ਜਾਂਦਾ ਸਾਈਕਲ ਇਹ ਰਿਵਰ ਸਾਈਡ ਪੰਜਾਹ। ਜੇ ਕਿਸੇ ਮੇਰੇ ਵੀਰ ਦੀ ਪੰਜ ਫੁੱਟ ਦਸ ਇੰਚ ਹਾਈਟ ਆ, ਛੇ ਫੁੱਟ ਆ, ਛੇ ਫੁੱਟ ਦੋ ਇੰਚ ਆ, ਉਹਨਾਂ ਲਈ ਸਾਈਕਲ ਇਹ ਪੂਰਾ ਫਿੱਟ ਆ। ਤੇ ਇਹ ਬਿਟਵੈਨ ਵਾਲਿਆਂ ਦਾ ਸਾਈਕਲ ਆ ਤੇ ਇਹਦੀ ਕੀਮਤ ਰਹੂ ਆਪਣੇ ਕੋਲੇ ਸੱਤ ਹਜ਼ਾਰ ਦੀ ਰੇਂਜ 'ਚ ਆਪਾਂ ਸਾਈਕਲ ਇਹ ਦੇ ਦਾਂਗੇ ਬਿਨਾਂ ਗੇਅਰ। ਹਾਈਬ੍ਰਿਡ ਹਾਈਬ੍ਰਿਡ ਦੇ ਟਾਇਰ ਨੇ ਜੀ, ਪਤਲਿਆਂ 'ਚ ਆ ਜਾਂਦਾ ਜੀ।
ਟਾਇਰ ਟਾਇਰ ਇਹਦੇ? ਅੱਛਾ, ਟਾਇਰ ਪਤਲੇ ਨੇ, ਹਾਈਬ੍ਰਿਡ 'ਚ।
ਹਾਂਜੀ ਹਾਂਜੀ ਹਾਈਬ੍ਰਿਡ 'ਚ ਆ ਜਾਂਦਾ, ਪਤਲੇ ਟਾਇਰਾਂ 'ਚ ਰੈਲਾ ਰਹਿੰਦਾ ਥੋੜ੍ਹਾ ਜਿਹਾ ਚਲਾਉਣ 'ਚ ਜੀ ਇਹ। ਜਿਵੇਂ ਦਸ ਵੀਹ ਕਿਲੋਮੀਟਰ ਚਲਾਉਣਾ ਕਿਸੇ ਨੇ, ਨੇੜੇ ਤੇੜੇ ਜਾਣ ਜਾਂ ਜਿਮ ਜਿਮ ਵਗੈਰਾ ਜਾਣਾ, ਉਹਨਾਂ ਲਈ ਵਧੀਆ ਜੀ, ਬੈਸਟ ਆ ਸਾਈਕਲ ਇਹ।
ਨੇੜੇ ਤੇੜੇ ਜਾਣ ਵਾਸਤੇ, ਮੋਟਰ ਮੋਟਰ ਤੇ ਜਿੰਮ ਜਾਣ ਵਾਸਤੇ ਵਧੀਆ। ਹਾਂਜੀ, ਅਗਲਾ ਸਾਈਕਲ ਕਿਹੜਾ ਜੀ?
ਤੇ ਅਗਲਾ ਸਾਈਕਲ ਆਪਣੇ ਵਾਲਾ ਆ ਗਿਆ ਜੀ ਰੇਲੇ ਵਾਲਿਆਂ ਦਾ ਇਹ ਟੈਰਨ ਦਸ ਸਾਈਕਲ ਮਾਡਲ ਤੇ ਸਾਰਾ ਅਲਮੀਨੀਅਮ ਦੇ ਵਿੱਚ ਸਾਈਕਲ ਆ ਇਹ, ਐਕਸਲ ਸਾਈਜ਼ ਦੇ ਵਿੱਚ ਆ, ਉਨੱਤੀ ਇੰਚ ਇਹਦਾ ਵੀਲ ਸਾਈਜ਼ ਆ ਗਿਆ ਤੇ ਡਰਿਲਰ ਇਹਦੇ ਲੱਗਿਆ ਹੋਇਆ ਐਲਟਸ ਦਾ ਤੇ ਅੱਠ ਤਿੰਨ ਗੇਅਰ ਦੇ ਵਿੱਚ ਸਾਈਕਲ ਆ ਇਹ। ਜੇ ਕਿਸੇ ਮੇਰੇ ਵੀਰ ਨੇ ਪੰਜਾਬ ਦਾ ਟੂਰ ਕਰਨਾ ਤੇ ਧਾਮਾਂ ਦੇ ਦਰਸ਼ਨ ਕਰਨ ਜਾਣਾ ਆਪਣੇ ਪੰਜਾਬ ਦੇ ਵਿੱਚ, ਤਾਂ ਇਹ ਉਹ ਚੀਜ਼ ਵਧੀਆ, ਡਬਲ ਡਿਸਕ ਬ੍ਰੇਕ ਸ਼ੌਕਰਾਂ ਦੇ ਵਿੱਚ, ਟੈਰਨ ਦਸ ਰੇਲੇ ਵਾਲਿਆਂ ਦਾ। ਤੇ ਇਹਦਾ ਆਪਣਾ ਪ੍ਰਾਈਜ਼ ਇਹਦਾ ਰਹਿਣਾ ਗਾ ਪੰਦਰਾਂ ਕੁ ਹਜ਼ਾਰ ਦੀ ਰੇਂਜ ਦੇ ਵਿੱਚ ਇਹ। ਨਵੇਂ ਦਾ ਪ੍ਰਾਈਜ਼ ਇਹਦਾ ਹੈਗਾ ਅਠਾਈ ਉਨੱਤੀ ਹਜ਼ਾਰ ਰੁਪਈਆ। ਤੇ ਆਪਣੇ ਕੋਲੇ ਰੇਲੇ ਦਾ ਮਾਡਲ ਆ ਗਿਆ, ਇਹ ਥੋਰੈਕਸ ਮਾਡਲ ਆ ਇਹਨਾਂ ਦਾ ਸੱਤ ਤਿੰਨ ਦੇ ਵਿੱਚ। ਤੇ ਜਿਹੜੇ ਮੇਰੇ ਵੀਰਾਂ ਨੇ ਸਟਾਰਟਿੰਗ ਕਰਨੀ ਆ ਉਹਨਾਂ ਲਈ ਬਹੁਤ ਵਧੀਆ ਰੈਲਾ ਸਾਈਕਲ ਆ ਇਹ। ਤੇ ਇਹਦੇ ਵਿੱਚ ਲੱਗਿਆ ਹੋਇਆ ਡਰਿਲਰ ਆਪਣਾ ਇਹਨਾਂ ਦਾ ਆਪਦਾ ਬੇਸ ਲੱਗਿਆ ਹੋਇਆ ਸਨਕ੍ਰੋਸ ਦਾ ਤੇ ਮੇਨ ਵਾ ਸਾਢੇ ਸਤਾਈ ਦਾ ਵੀਲ ਸਾਈਜ਼ ਆ ਗਿਆ ਤੇ ਸਟਾਰਟਿੰਗ ਵਾਲਿਆਂ ਲਈ ਬਹੁਤ ਵਧੀਆ, ਜਿਨ੍ਹਾਂ ਨੇ ਅਜੇ ਸਟਾਰਟਿੰਗ ਕਰਨੀ ਆ cycling, ਉਹ ਇਹ ਸਾਈਕਲ ਆਪਣਾ ਗੇਅਰਾਂ 'ਚ ਲੈ ਸਕਦੇ ਆ।
ਤੇ ਬਹੁਤ ਹੀ ਸਮੂਥ ਸਾਈਕਲ ਆ ਇਹ, ਬਹੁਤ ਚੱਲਦਾ ਸਮੂਥ ਆ, ਗੇਅਰਾਂ 'ਚ ਵੀ ਸਮੂਥ ਆ ਤੇ ਰੇਲੇ ਬ੍ਰਾਂਡ ਆ।
ਤੇ ਰੇਟ ਕਿੰਨਾ ਦਾ?
ਇਹਦਾ ਆਪਣੇ ਕੋਲ ਰੇਟ ਰਹਿ ਜਾਣਾ ਜੀ ਤੇਰਾਂ ਕੁ ਹਜ਼ਾਰ ਦੀ ਰੇਂਜ ਦੇ ਵਿੱਚ।
ਠੀਕ ਹੈ ਜੀ।
ਉੱਦਾਂ ਇਹ ਮਹਿੰਗੇ ਨਾ ਸਾਈਕਲ ਤੁਹਾਨੂੰ ਪਤਾ ਹੀ ਆ, ਵੀਹ ਪਲੱਸ ਹੀ ਆ ਸਾਰੇ ਸਾਈਕਲ। ਤੇ ਇਹ ਆ ਗਿਆ ਸਨ ਕ੍ਰੋਸ ਦਾ ਸਾਈਕਲ ਆ, ਇਹ ਸਾਰਾ ਐਲੂਮੀਨੀਅਮ ਦੇ ਵਿੱਚ ਤੇ ਇਹ ਰੋਡ ਬਾਈਕ ਵਾਂਗੂ ਪਤਲੇ ਟਾਇਰਾਂ ਦੇ ਵਿੱਚ ਆ, ਇਹ ਸੱਤ ਤਿੰਨ ਗੇਅਰ ਦੇ ਵਿੱਚ। ਜੇ ਕਿਸੇ ਮੇਰੇ ਵੀਰੇ ਨੇ ਸਟਾਰਟਿੰਗ ਕਰਨੀ ਆ, ਉਹਨਾਂ ਲਈ ਬਹੁਤ ਵਧੀਆ ਸਾਈਕਲ ਆ, ਸੱਤ ਤਿੰਨ ਗੇਅਰ ਦੇ ਵਿੱਚ, ਸਾਰਾ ਐਲੂਮੀਨੀਅਮ ਸਾਈਕਲ ਆ। ਜੇ ਆਪਾਂ ਕਿਤੇ ਵੀ ਪੁੱਛੀਏ ਨਾ, ਐਲੂਮੀਨੀਅਮ ਸਾਈਕਲਾਂ ਦੇ ਰੇਟ ਅੱਜ ਕੱਲ੍ਹ ਬਹੁਤ ਵਧੇ ਹੋਏ ਆ, ਬਹੁਤ ਰੇ- ਜ਼ਿਆਦਾ ਰੇਟ ਨੇ ਨਵੇਂ ਸਾਈਕਲਾਂ ਦੇ। ਤੇ ਇਹ ਆਪਾਂ ਜਮਾਂ ਇੱਕ ਕਹਿ ਦਈਏ ਵੀ ਇੱਕ ਸੇਵਾ ਦੇ ਤੌਰ 'ਤੇ ਲਾ ਲਓ, ਕੋਈ ਆਪਣਾ ਇੱਦਾਂ ਡੀਲਰ ਵਾਲਾ ਕੰਮ ਨਹੀਂ ਹੈਗਾ ਵੀ ਹਾਂ ਆਪਾਂ ਡੀਲਰ ਵਾਲੇ ਵਾਂਗੂ ਵੀ ਆਪਾਂ ਸਾਈਕਲ ਜ਼ਿਆਦਾ ਮਹਿੰਗੇ ਹੀ ਵੇਚਣੇ ਆ ਜਾਂ ਇੰਨੇ ਚੋਂ ਇੰਨੇ ਪੈਸੇ ਹੀ ਕੱਢਣੇ ਆ, ਉਹ ਚੀਜ਼ਾਂ ਆਪਣੇ ਕੋਲ ਨਹੀਂ ਹੈਗੀਆਂ। ਕਿਉਂਕਿ ਹੁਣ ਇਹੀ ਸਾਈਕਲ ਦੀ ਤੁਹਾਨੂੰ ਜਦੋਂ ਕੀਮਤ ਦੱਸਦੇ ਆ ਤਾਂ ਆਪਾਂ ਇਹ ਸਾਰੇ ਹੀ ਬਾਰਾਂ ਹਜ਼ਾਰ ਰੁਪਏ ਦਾ ਸਾਈਕਲ ਦੇਣਾ। ਗੇਅਰਾਂ ਦੇ ਵਿੱਚ ਆ, ਸੱਤ ਤਿੰਨ ਗੇਅਰ ਆ, ਤੇ ਜਿਨ੍ਹਾਂ ਨੇ ਸਟਾਰਟਿੰਗ ਕਰਨੀ ਆ ਉਹ ਇਹ ਆਪਾਂ ਤੋਂ ਸਾਈਕਲ ਲਿਜਾ ਸਕਦੇ ਆ। ਵੀਡੀਓ ਦੇ ਵਿੱਚ ਜੋ ਵੀ ਆਪਣਾ ਦੱਸਿਆ ਹੋਇਆ ਰੇਟ ਆ, ਉਹ ਮੈਨੂੰ ਦੱਸ ਕੇ ਆਪਣੇ ਕੋਲ ਵੀ ਹਾਂਜੀ ਤੁਸੀਂ ਇੰਨਾ ਹੀ ਦੱਸਿਆ ਤਾਂ ਉਨਾ ਹੀ ਮਿਲੂਗਾ ਤੁਹਾਨੂੰ ਰੇਟ, ਕੋਈ ਘੱਟ ਵੱਧ ਨਹੀਂ ਹੋਊਗਾ ਇਹਦੇ ਵਿੱਚ। ਮੰਨ ਲਓ ਤੁਸੀਂ ਆਪਣੇ ਕੋਲ ਪਹੁੰਚ ਰਹੇ ਹੋ ਤਾਂ ਤੁਹਾਡਾ ਮਾਣ ਤਾਣ ਤੁਹਾਡਾ ਉਹ ਜ਼ਰੂਰ ਕਰਾਂਗੇ।
ਇਹ ਵੀਹ ਬ੍ਰੇਕ 'ਚ?
ਹਾਂਜੀ ਹਾਂ, ਇਹ ਵੀ ਬ੍ਰੇਕ ਦੇ ਵਿੱਚ ਆ ਗਿਆ, ਪਤਲੇ ਟਾਇਰਾਂ 'ਚ, ਆਪਣੇ ਸਾਰਾ ਐਲੂਮੀਨੀਅਮ ਸਾਈਕਲ ਆ ਜੀ ਇਹ।
ਟਾਇਰ ਪਤਲੇ ਨੇ ਇਹਦੇ।
ਟਾਇਰ ਪਤਲਿਆਂ 'ਚ ਆ ਗਿਆ ਜੀ। ਹਾਂਜੀ, ਇਹ ਸਟਾਰਟਿੰਗ ਲਈ ਬਹੁਤ ਵਧੀਆ ਚੀਜ਼ ਆ।
ਅੱਛਾ ਬਾਈ ਬਲਜੀਤ ਸਿੰਘ, ਇੱਕ ਤੁਹਾਡੇ ਕੋਲ ਆ ਖੜਾ ਐਕਸਰਸਾਈਜ਼ ਵਾਸਤੇ ਸਾਈਕਲ, ਤੇ ਇਹਦਾ ਰੇਟ ਕੀ ਹੈ?
ਹਾਂਜੀ ਹਾਂਜੀ। ਤੇ ਇਹ ਆਪਾਂ ਉਦਣ ਵੀ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਆਪਣੇ ਵਧੀਆ ਸਾਈਕਲ ਸੇਲ ਹੁੰਦੇ ਆ ਇਹ ਐਕਸਰਸਾਈਜ਼ ਸਾਈਕਲ, ਤੇ ਇਹਦਾ ਰੇਟ ਆਪਣਾ ਰੱਖਿਆ ਹੋਇਆ ਪੈਂਹਠ ਕੁ ਸੌ ਰੁਪਈਆ ਰੱਖਿਆ ਹੋਇਆ ਇਹਦਾ ਰੇਟ। ਤੇ ਐਕਸਰਸਾਈਜ਼ ਲਈ ਵਧੀਆ, ਜਿਵੇਂ ਘਰ ਦੇ ਵਿੱਚ ਆਪਾਂ ਬਜ਼ੁਰਗ ਨੇ, ਮਾਤਾਵਾਂ ਆਪਣੇ ਹੈ ਨਾ, ਜਿਨ੍ਹਾਂ ਤੋਂ ਸੈਰ ਦੇ ਲਈ ਨਹੀਂ ਜਾਇਆ ਜਾਂਦਾ, ਬਾਹਰ ਨਹੀਂ ਨਿਕਲਿਆ ਜਾਂਦਾ, ਉਹਨਾਂ ਲਈ ਵਧੀਆ ਚੀਜ਼ ਹੈ ਐਕਸਰਸਾਈਜ਼ ਸਾਈਕਲ। ਤੇ ਨਵਾਂ ਨਿਊ ਬ੍ਰਾਂਡ ਦੇ ਵਿੱਚ ਹੈ ਜੀ ਇਹ, ਫਰੈਸ਼ ਪੀਸ ਹੁੰਦੇ ਆ ਆਪਣੇ ਕੋਲੇ।
ਅੱਛਾ, ਫਰੈਸ਼ ਹੈ, ਸੈਕਿੰਡ ਹੈਂਡ ਨਹੀਂ ਹੈ।
ਹਾਂਜੀ ਹਾਂ, ਨਹੀਂ ਨਹੀਂ ਸੈਕਿੰਡ ਹੈਂਡ ਨਹੀਂ, ਇਹ ਨਵੇਂ ਆਪਣੇ ਕੋਲ ਸਾਈਕਲ ਆਉਂਦੇ ਆ ਤੇ ਸੈਕਿੰਡ ਹੈਂਡ ਵੀ ਲੈ ਕੇ ਆਉਂਦੇ ਆਪਾਂ। ਕੋਈ ਸੱਜਣ ਮਿੱਤਰ ਵੀਰ ਨੇ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਤਾਂ ਉਹਨਾਂ ਨੂੰ ਸੈਕਿੰਡ ਹੈਂਡ ਦੇ ਦਿੰਦੇ ਆਪਾਂ।
ਪਹਿਲੀ ਵੀਡੀਓ ਤੁਸੀਂ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਤੇ ਬੜੇ ਲੋਕਾਂ ਤੱਕ ਉਹ ਵੀਡੀਓ ਪਹੁੰਚੀ। ਉਹਦੇ ਥੱਲੇ ਕਮੈਂਟ ਆਏ ਸੀ ਵੀ ਰੇਟ ਬਾਰੇ ਤੁਸੀਂ ਜਾਣਕਾਰੀ ਦਿਓ। ਸੋ ਇਸ ਵੀਡੀਓ ਦੇ ਵਿੱਚ ਅਸੀਂ ਪੂਰੇ ਸਾਈਕਲਾਂ ਦੇ ਜਿਹੜੇ ਰੇਟ ਨੇ ਨਵੇਂ ਅਤੇ ਪੁਰਾਣੇ, ਉਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜੇ ਫਿਰ ਵੀ ਕੋਈ ਤੁਹਾਡਾ ਸਵਾਲ ਹੈ ਤਾਂ ਕਮੈਂਟ ਕਰ ਸਕਦੇ ਜੇ, ਜਾਂ ਬਾਈ ਬਲਜੀਤ ਦਾ ਨੰਬਰ ਜਿਹੜਾ ਚੱਲ ਰਿਹਾ ਸਕਰੀਨ ਤੇ, ਤੁਸੀਂ ਉਹਦੇ WhatsApp ਤੇ ਮੈਸੇਜ ਵੀ ਕਰ ਸਕਦੇ ਜੇ। ਵੀਡੀਓ ਨੂੰ ਪੂਰੀ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਧੀਆ। ਤੇ ਪਹਿਲੀ ਵੀਡੀਓ ਨੂੰ ਜਿਵੇਂ ਬਾਈ ਬਹੁਤ ਸਾਰੇ ਆਪਣੇ ਪੰਜਾਬ ਨੇ ਵਧੀਆ ਰਿਸਪੌਂਸ ਦਿੱਤਾ ਗਾ, ਇਸੇ ਤਰ੍ਹਾਂ ਉਮੀਦ ਰੱਖਦੇ ਹਾਂ ਵੀ ਆਹ ਵੀਡੀਓ ਨੂੰ ਵੀ ਸਾਡੇ ਨੂੰ ਪੂਰਾ ਰਿਸਪੌਂਸ ਦੇਵੋਗੇ, ਪਿਆਰ ਦੇਵੋਗੇ। ਤੇ ਇਹੀ ਆਪਾਂ ਸਾਰੀ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਦਿੱਤੀ ਆ, ਤੇ ਇੱਕ ਪਹਿਲੀ ਵੀਡੀਓ ਹੋਊਗੀ ਜਿਹੜੀ ਤੁਹਾਨੂੰ ਪੰਜਾਬੀ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਆ, ਕਿਉਂਕਿ ਨਹੀਂ ਹੁਣ ਤੱਕ ਵੀਡੀਓ ਬਣੀਆਂ ਨੇ ਹਿੰਦੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਤੇ ਇਹੀ ਚੈਨਲ 'ਤੇ ਤੁਸੀਂ ਇੱਕ ਪੰਜਾਬੀ ਦੇ ਵਿੱਚ ਸਾਰੀ ਸਾਈਕਲਾਂ ਬਾਰੇ ਵੀਡੀਓ ਦੇਖੋਗੇ। ਤੇ ਜ਼ਰੂਰ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।